ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਪੰਜਾਬ ਦੇ ਅਹਿਮ ਮੁੱਦਿਆਂ ਉੱਤੇ ਗੱਲ ਕਰਾਂਗੇ। kangana ranaut, ਇਹਨੂੰ ਹੋ ਕੀ ਗਿਆ ਹੈ? ਇਹ ਪੁੱਠੇ ਸਿੱਧੇ ਬਿਆਨ ਦੇਣ ਤੋਂ ਬਾਜ਼ ਕਿਉਂ ਨਹੀਂ ਆ ਰਹੀ? ਫਿਰ ਪੁੱਠਾ ਬਿਆਨ ਦੇ ਦਿੱਤਾ ਹੈ। ਉਹਨੇ ਕਿਹਾ, ਪੰਜਾਬ ਦੇ ਮੁੰਡੇ ਹਿਮਾਚਲ ਦੇ ਵਿੱਚ ਆ ਕੇ ਨਸ਼ਾ ਵੇਚਦੇ ਨੇ, ਇਹਨਾਂ ਤੋਂ ਬਚ ਕੇ ਰਹੋ। ਇਸ ਮੁੱਦੇ ਉੱਤੇ ਗੱਲ ਕਰਾਂਗੇ। ਨਾਲ ਹੀ ਗੱਲ ਕਰਾਂਗੇ, ਸੁਨੀਲ ਜਾਖੜ ਨੇ ਅਮਿਤ ਸ਼ਾਹ ਨੂੰ ਨਸੀਹਤ ਦਿੱਤੀ ਹੈ। ਉਹਨਾਂ ਨੇ ਪੰਜਾਬ ਬਾਰੇ ਆਪਣਾ ਰਵੱਈਆ, ਆਪਣਾ ਵਤੀਰਾ ਬਦਲਣ ਲਈ ਸਲਾਹ ਦੇ ਦਿੱਤੀ ਹੈ। ਦੋਨੋਂ ਮੁੱਦਿਆਂ ਤੇ ਗੱਲ ਕਰਨ ਵਾਸਤੇ ਜੁੜੇ ਨੇ ਮੇਰੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਜੀ, ਇਹ ਕੰਗਨਾ ਦਾ ਅਸੀਂ ਮਸਲਾ ਹਰ ਦੂਜੇ ਤੀਜੇ ਦਿਨ ਚੱਕ ਲੈਂਦੇ ਹਾਂ, ਪਰ ਇਹਦਾ ਦਿਮਾਗ ਖਰਾਬ ਹੋ ਗਿਆ। ਇਹ ਹੁਣ ਇਹ ਕਹਿੰਦੀ ਕਿ ਜਿਹੜੇ ਪੰਜਾਬ ਦੇ ਮੁੰਡੇ ਨੇ ਹਿਮਾਚਲ 'ਚ ਆ ਕੇ ਨਸ਼ਾ ਵੇਚਦੇ ਨੇ।
ਦੇਖੋ, ਸਭ ਤੋਂ ਵੱਡੀ ਗੱਲ ਕਿ ਇਹਦੇ ਪਿੱਛੇ ਇੱਕ ਡੂੰਘੀ ਸਾਜ਼ਿਸ਼ ਆ। kangana ranaut ਨਹੀਂ ਬੋਲਦੀ, kangana ranaut ਦੇ ਵਿੱਚ ਉਹਦੇ ਕੋਈ ਹੋਰ ਬੋਲਦੇ ਹੈਗੇ ਨੇ। ਅਸਲ ਦੇ ਵਿੱਚ ਪਹਿਲਾਂ ਉਹਨੇ ਬੜੀ ਪ੍ਰੀ ਪਲੈਨਿੰਗ ਦੇ ਨਾਲ ਪੰਜਾਬ ਦੇ ਸਿੱਖਾਂ ਨੂੰ ਬਦਨਾਮ ਕੀਤਾ, ਪੰਜਾਬ ਨੂੰ ਬਦਨਾਮ ਕੀਤਾ, ਪੂਰੀ ਦੁਨੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਸਿੱਖਾਂ ਨੂੰ ਅੱਤਵਾਦੀ ਦੱਸਿਆ ਉਹਨੇ। ਹੁਣ ਸਾਡੀ ਜਿਹੜੀ ਪੰਜਾਬ ਦੀ ਜਵਾਨੀ ਆ, ਇਹ kangana ranaut ਨੂੰ ਚੇਤਾ ਭੁੱਲ ਗਿਆ ਕਿ ਜੇ ਪੰਜਾਬ ਦੀ ਜਵਾਨੀ ਨਾ ਹੁੰਦੀ, ਜੇ ਸਾਡੇ ਨੌਵੇਂ ਪਾਤਸ਼ਾਹ ਹਿੰਦੂਆਂ ਦੀ ਖਾਤਰ ਨਾ ਬਲਿਦਾਨ ਦਿੰਦੇ ਅੱਗੇ, ਤੇ ਅੱਜ ਪੂਰੇ ਇੰਡੀਆ ਦਾ ਜਿਹੜਾ ਹਿੰਦੂ ਭਾਈ ਹੈ ਨਾ, ਉਹ ਮੁਸਲਮਾਨ ਭਰਾ ਹੋਣੇ ਸੀ। ਇਸ ਬੀਬੀ ਨੂੰ ਆਪਣੀ ਔਕਾਤ ਦੇ ਵਿੱਚ ਰਹਿਣਾ ਚਾਹੀਦਾ, ਇਤਿਹਾਸ ਪੜ੍ਹ ਲੈਣਾ ਚਾਹੀਦਾ ਗਾ। ਹੁਣ ਇਹ ਚਾਹੁੰਦੀ ਹੈ ਕਿ ਜਿਹੜੇ ਹਿਮਾਚਲ ਦੇ ਜਿਹੜੇ ਲੋਕ ਨੇ ਉਹ ਪੰਜਾਬੀਆਂ ਦੇ ਐਂਟੀ ਹੋ ਜੇ। ਜੇ ਪੰਜਾਬੀ ਮੁੰਡੇ, ਪੰਜਾਬ ਦੀ ਜਵਾਨੀ ਇਹਨੂੰ ਜ਼ਿਆਦਾ ਇਹ ਨਫ਼ਰਤ ਕਰਦੀ ਆ, ਇਹਨੂੰ ਇੱਕ ਸੱਦਾ ਦੇ ਦੇਣਾ ਚਾਹੀਦਾ ਹੈਗਾ ਕਿ ਜਿਹੜੇ ਵੀ ਹਿਮਾਚਲ ਦੇ ਜਿਹੜੇ ਲੋਕ ਨੇ ਪੰਜਾਬ ਦੇ ਵਿੱਚ ਵੱਸਦੇ ਨੇ, ਪੰਜਾਬ ਦੇ ਵਿੱਚ ਸਰਕਾਰੀ ਨੌਕਰੀਆਂ 'ਤੇ ਕੰਮ ਕਰਦੇ ਨੇ, ਪੰਜਾਬ ਵਿੱਚ ਪ੍ਰਾਈਵੇਟ ਨੌਕਰੀਆਂ 'ਤੇ ਕੰਮ ਕਰਦੇ ਨੇ, ਪੰਜਾਬ 'ਚ ਆਪਣਾ ਬਿਜ਼ਨਸ ਚਲਾਉਂਦੇ, ਉਹਨਾਂ ਨੂੰ ਹਿਮਾਚਲ ਵਾਪਸ ਬੁਲਾ ਲਏ। ਕਿਉਂ ਫਿਰ ਹਿਮਾਚਲ ਦੇ ਲੋਕ ਪੰਜਾਬ ਦੇ ਵਿੱਚ ਬੈਠੇ ਨੇ, ਵਾਪਸ ਬੁਲਾ ਲੈਣ। ਜੇ ਤੈਨੂੰ ਲੱਗਦਾ ਹੈ ਕਿ ਪੰਜਾਬ ਦੇ ਜਿਹੜੇ ਲੋਕ ਨੇ ਸ਼ਰਾਬੀ ਆ, ਨਸ਼ੇ ਕਰਦੇ ਨੇ, ਚਿੱਟਾ ਪੀਂਦੇ ਹੈਗੇ ਨੇ, ਤੇ ਤੁਸੀਂ ਆਪਣੇ ਹਿਮਾਚਲ ਦੇ ਲੋਕ ਵਾਪਸ ਬੁਲਾ ਲਓ। ਜੇ ਜ਼ਿਆਦਾ ਤੈਨੂੰ ਤਕਲੀਫ ਹੋ ਰਹੀ ਹੈ ਪੰਜਾਬੀਆਂ ਦੀ, ਜ਼ਿਆਦਾ ਤੈਨੂੰ ਹਿਮਾਚਲ ਦੇ ਲੋਕਾਂ ਦੀ ਚਿੰਤਾ, ਹਿਮਾਚਲ ਵੀ ਤੇ ਪੰਜਾਬ 'ਚੋਂ ਲਿਖਿਆ। ਕੀ ਇਹ ਬੀਬੀ ਭੁੱਲ ਗਈ ਹੈ ਕਿ ਜਿਹੜਾ ਇਹਨਾਂ ਦਾ ਕਸੋਲ ਏਰੀਆ, ਇਹਨਾਂ ਦਾ ਕੁੱਲੂ ਏਰੀਆ, ਦੁਨੀਆ ਭਰ ਦਾ ਜਿਹੜਾ ਗੋਰਾ ਵਾ, ਖਾਸ ਕਰਕੇ ਪੁਰਤਗਾਲੀ ਆ ਗਏ, ਉੱਥੇ ਸੂਟੇ ਲਾਉਂਦੇ ਨੇ, ਭੰਗ ਪੀਂਦੇ ਨੇ, ਚਰਸ ਪੀਂਦੇ ਹੈਗੇ ਨੇ, ਗਾਂਜਾ ਪੀਂਦੇ ਨੇ। ਹਿਮਾਚਲ 'ਚ ਰੇਵ ਪਾਰਟੀਆਂ ਹੁੰਦੀਆਂ ਤੇ ਬੀਬੀ ਬੰਬੇ ਕਿੰਨੀਆਂ ਰੇਵ ਪਾਰਟੀਆਂ ਕਰਦੀਆਂ। ਪਿੱਛੇ ਜਿਹੇ ਨੇ ਰਾਹੁਲ ਗਾਂਧੀ ਨੂੰ ਕਹਿ ਦਿੱਤਾ ਕਿ ਉਹ ਨਸ਼ੀ ਕਰਦਾ, ਲੋਕਾਂ ਨੇ ਇਹਦੀਆਂ ਵੀਡੀਓ ਫੜ ਕੇ ਪਾਤੀਆਂ ਕਿ ਕਿਵੇਂ ਆਪ ਵਿਸਕੀ ਤੇ ਵਿਸਕੀ ਪਤਾ ਨਹੀਂ ਕੀ ਕੁਝ ਖਾਈ ਪੈਂਦੀ। ਹੁਣ ਪੰਜਾਬ ਦੇ ਕਿਸਾਨਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਬੁਲਾਰੇ ਨੇ ਮਲਵਿੰਦਰ ਸਿੰਘ ਕੰਗ ਲੋਕ ਸਭਾ ਮੈਂ, ਉਹ ਕਹਿੰਦੇ ਇਹਦਾ ਡੋਪ ਟੈਸਟ ਹੋਣਾ ਚਾਹੀਦਾ। ਬੀਜੇਪੀ ਨੂੰ ਚਾਹੀਦਾ ਹੈਗਾ, ਪੰਜਾਬ ਦੇ ਬੀਜੇਪੀ ਨੂੰ ਔਰ ਕੌਮੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ jp nadda ਸਾਹਿਬ ਨੂੰ ਕਿ ਇਸ ਬੀਬੀ ਦਾ ਇਲਾਜ ਕਰਾਓ, ਇਸ ਬੀਬੀ ਦਾ ਡੋਪ ਟੈਸਟ ਕਰਾਓ, ਇਹਨੂੰ ਕਿਸੇ ਮਨੋਵਿਗਿਆਨਿਕ ਡਾਕਟਰ ਨੂੰ ਦਿਖਾਓ।
ਤਾਂ ਜੋ ਇਹਨੇ ਪੰਜਾਬ ਦਾ ਮਾਹੌਲ ਕਰਨਾ। ਇਹਨੇ ਇਹ ਚਾਹੁੰਦੀ ਹੈ ਕਿ ਪੰਜਾਬ ਦੇ ਜਿਹੜੇ ਲੋਕ ਹੁਣ ਹਿਮਾਚਲ ਜਾਂਦੇ ਨੇ ਘੁੰਮਣ ਫਿਰਨ ਵਾਸਤੇ, ਉਹਨਾਂ ਲੋਕ ਕੁੱਟਣ। ਇਹਦੇ ਕਰਕੇ ਹਿਮਾਚਲ ਦੇ ਲੋਕਾਂ ਨੇ ਪੰਜਾਬੀਆਂ ਨੂੰ ਕੁੱਟਿਆ, ਡਰਾਈਵਰਾਂ ਨੂੰ ਕੁੱਟਿਆ, ਟੂਰਿਸਟਾਂ ਨੂੰ ਕੁੱਟਿਆ ਗਿਆ। ਜੇ ਹਿਮਾਚਲ ਦੇ ਵਿੱਚ ਪੰਜਾਬੀਆਂ ਨੇ ਜਾਣਾ ਬੰਦ ਕਰਤਾ ਨਾ ਬੀਬੀ, ਤੁਹਾਡੇ ਚੁੱਲ੍ਹਿਆਂ ਦੇ ਵਿੱਚ ਅੱਗ ਨਹੀਂ ਬਲਣੀ ਹੈਗੀ। ਇਹ ਪੰਜਾਬੀ ਟੂਰਿਸਟ ਆ ਜਿਹੜਾ 90% ਜਿਹੜਾ ਹਿਮਾਚਲ ਦੇ ਵਿੱਚ ਜਾਂਦਾ ਹੈਗਾ। ਤੇ ਇਸ ਕਰਕੇ ਆਪਣੀਆਂ ਦੁਕਾਨਾਂ ਕਿਉਂ ਬੰਦ ਕਰ ਰਹੀ ਹੈ, ਕਿਉਂ ਆਪਸ ਦੇ ਵਿੱਚ ਭਾਈਚਾਰਕ ਸਾਂਝ ਤੋੜ ਰਹੀ ਹੈ? ਇਹ ਬੀਬੀ ਮਨੋਵਿਗਿਆਨਿਕ ਤੌਰ ਤੇ ਇੱਕ ਸਾਈਕੋ ਦੀ ਮੈਂਟਲ ਅਵਸਥਾ, ਇਹ ਮੈਂਟਲ ਅਵਸਥਾ ਦੇ ਵਿੱਚ ਜਾ ਚੁੱਕੀ ਹੈਗੀ, ਇਹਦਾ ਇਲਾਜ ਕਰਾਉਣਾ ਚਾਹੀਦਾ ਹੈਗਾ। ਹੁਣ ਸਿਆਣਾ ਬੰਦਾ ਹੋਵੇ, ਉਹਨੂੰ ਇੱਕ ਵਾਰ ਝਿੜਕਿਆ ਹੋਵੇ ਨਾ, ਉਹ ਸਮਝ ਜਾਂਦਾ। ਇਹਨੂੰ JP Nadda ਨੇ ਵੀ ਝਿੜਕ ਕੇ ਦੇਖ ਲਿਆ, ਇਹ ਫਿਰ ਬੀਬੀ ਦੀ ਉੱਤੇ ਉੱਤੇ ਨਾ ਇਹ ਕਹਿੰਦੇ ਇਹ ਨਾ ਕਿਸੇ ਵੇਲੇ ਇੱਕ ਇਹ ਇਹੋ ਜਿਹੇ ਲੋਕਾਂ ਦਾ ਜਿਹੜੀ ਇਹ ਇੱਦਾਂ ਦੇ ਲੋਕ ਨਾ ਇੰਡੀਆ ਦੀ ਸਿਆਸਤ ਦੇ ਵਿੱਚ ਡੈਣ ਨੇ, ਡੈਣਾ ਨੇ, ਚਾਹੇ ਕੋਈ ਪੋਲੀਟੀਸ਼ੀਅਨ ਬੰਦੇ ਨੇ ਜਾਂ ਬੁੜੀਆਂ ਜਿਹੜੀਆਂ ਦੇਸ਼ ਨੂੰ ਖਾਣਾ ਚਾਹੁੰਦੀਆਂ ਨੇ, ਇਹ ਉਹਨਾਂ ਵਿੱਚੋਂ ਇੱਕ ਆ। ਇਹ ਜਾਣ ਬੁੱਝ ਕੇ ਬੜੀ ਡੂੰਘੀ ਸਾਜ਼ਿਸ਼, ਇਹਦੇ ਪਿੱਛੇ ਬਹੁਤ ਵੱਡੀ ਪਲੈਨਿੰਗ ਆ। ਇਹ ਐਡੀ ਇਹ ਨਹੀਂ ਕਿ ਮੈਂਟਲ ਅਵਸਥਾ ਹੈਗੀ ਆ, ਮੈਂਟਲ ਅਵਸਥਾ ਨਹੀਂ, ਇਹਦੇ ਪਿੱਛੇ ਇੱਕ ਡੂੰਘੀ ਸਾਜ਼ਿਸ਼ ਆ। ਪਹਿਲਾਂ ਸਿੱਖਾਂ ਨੂੰ ਬਦਨਾਮ ਕੀਤਾ ਗਿਆ, ਪੰਜਾਬ ਨੂੰ ਬਦਨਾਮ ਕੀਤਾ, ਹੁਣ ਪੰਜਾਬ ਦੀ ਜਵਾਨੀ ਨੂੰ ਬਦਨਾਮ ਕੀਤਾ। ਬੀਬੀ ਦੇ ਸੈਕਟਰ 16 ਦੇ ਵਿੱਚ ਪੜ੍ਹਦੀ ਰਹੀ ਹੈ ਬੀਬੀ ਦੇ ਅੱਜ ਵੀ ਜਿਹੜੇ ਇਹਦੇ ਹਮ ਉਮਰ ਆ, ਉਹ ਸਾਰਿਆਂ ਨੂੰ ਪਤਾ ਕਿ ਬੀਬੀ ਕੀ ਕਰਦੀ ਰਹੀ ਹੈਗੀ ਆ, ਪੂਰੇ ਚਰਚਾ ਤੇ।
ਚਰਚੇ ਪੂਰੇ ਨੇ।
ਔਰ ਦੂਜੀ ਗੱਲ ਆ ਕਿ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਚਿੱਟਾ ਤੇ ਪੰਜਾਬ ਹਿਮਾਚਲ ਦੇ ਵਿੱਚ ਲੋਕੀ ਨਸ਼ੇ ਨਹੀਂ ਕਰਦੇ, ਹਿਮਾਚਲ ਦੇ ਲੋਕ ਦਾਰੂ ਨਹੀਂ ਪੀਂਦੇ, ਹਿਮਾਚਲ ਦੇ ਲੋਕ ਚਿੱਟਾ ਨਹੀਂ ਪੀਂਦੇ, ਭੰਗ ਨਹੀਂ ਪੀਂਦੇ, ਚਰਸ ਨਹੀਂ ਪੀਂਦੇ। ਉਹਦੇ ਦਾਰੂ ਦੇ ਨਾਲ ਬਰਫੀ ਵੀ ਖਾ ਲੈਂਦੇ ਹੈਗੇ ਨੇ, ਪਤਾ ਨਹੀਂ ਕੀ ਕੁਝ ਖਾ ਲੈਂਦੇ ਹੈਗੇ ਨੇ। ਜਿੰਨਾ ਲੋਕਾਂ ਨੂੰ ਖਾਣਾ ਪੀਣਾ ਨਹੀਂ ਆਉਂਦਾ ਸੀ, ਅੱਜ ਉਹੀ ਪੰਜਾਬ ਦੇ ਲੋਕਾਂ ਨੂੰ ਜੁੱਤੀਆਂ ਮਾਰ ਰਹੇ ਹੈਗੇ ਨੇ। ਇਹਦੇ ਪਿੱਛੇ ਇੱਕ ਡੂੰਘੀ ਸਾਜ਼ਿਸ਼ ਹੈ ਜੋ ਪੰਜਾਬ ਨੂੰ ਲਗਾਤਾਰ ਬਦਨਾਮ ਕਰੇ। ਇਹਦੇ ਪਿੱਛੇ BJP ਆ। BJP ਨੇ ਅਗਰ ਇਹਨੂੰ ਚੰਗੀ ਤਰ੍ਹਾਂ ਝਿੜਕਿਆ ਹੁੰਦਾ, BJP ਨੇ ਇਹਨੂੰ ਸਸਪੈਂਡ ਕੀਤਾ ਹੁੰਦਾ, ਬੀਬੀ ਦੀ ਅਕਲ ਟਿਕਾਣੇ ਆ ਜਾਣੀ ਆ। ਤਮਾਸ਼ਾ ਦੇਖ ਰਹੀ ਹੈ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਦੇ ਵੱਡੇ ਵੱਡੇ ਲੀਡਰ ਤਮਾਸ਼ਾ ਦੇਖ ਰਹੇ ਨੇ। ਅਗਰ ਕਿਸੇ ਸਿੱਖ ਨੇ, ਅਗਰ ਕਿਸੇ ਮੁਸਲਮਾਨ ਨੇ ਮਹਾਤਮਾ ਗਾਂਧੀ ਨੂੰ ਲੈ ਕੇ ਟਿੱਪਣੀ ਕੀਤੀ ਹੁੰਦੀ, ਉਹਦੇ ਖਿਲਾਫ 295 ਏ ਦੇ ਤਹਿਤ ਮੁਕੱਦਮਾ ਦਰਜ ਹੋ ਜਾਣਾ ਸੀ। ਇੱਕ ਇਹ ਕਿਉਂਕਿ ਹਿੰਦੂ ਆ, ਹਿੰਦੂ ਇਹ ਲੀਡਰ ਆ, ਇਹਦੇ ਖਿਲਾਫ ਕਿਸੇ ਸਰਕਾਰ ਨੇ ਮੁਕੱਦਮਾ ਦਰਜ ਨਹੀਂ ਕੀਤਾ ਹੈਗਾ। ਜੇ ਕਿਸੇ ਹੋਰ ਨੇ ਬੋਲਿਆ ਹੁੰਦਾ ਤੇ ਲਾਜ਼ਮੀ ਤੌਰ ਤੇ ਪਰਚਾ ਦਰਜ ਹੋ ਜਾਣਾ ਸੀ। ਜੇ ਕਿਸੇ ਸਿੱਖ ਨੇ ਬੋਲਿਆ ਹੁੰਦਾ, ਕਿਸੇ ਈਸਾਈ ਨੇ ਬੋਲਿਆ ਹੁੰਦਾ, ਕਿਸੇ ਮੁਸਲਮਾਨ ਨੇ ਬੋਲਿਆ ਹੁੰਦਾ, ਮਹਾਤਮਾ ਗਾਂਧੀ ਨੂੰ ਲੈ ਕੇ ਨੇ ਏਡੀ ਵੱਡੀ ਟਿੱਪਣੀ ਕੀਤੀ ਹੈ, ਕਿਸੇ ਨੇ ਚੂੰ ਨਹੀਂ ਕੀਤੀ ਹੈਗੀ। ਕਿਉਂਕਿ ਹਮੇਸ਼ਾ ਇੰਡੀਆ ਦੇ ਵਿੱਚ ਮਿਨੋਰਟੀ ਨੂੰ ਧਕੇਲਿਆ ਗਿਆ, ਮਿਨੋਰਟੀ ਨੂੰ ਦੱਬਿਆ ਗਿਆ, ਮਿਨੋਰਟੀ ਨੂੰ ਮਾਰਿਆ ਗਿਆ, ਮਿਨੋਰਟੀ ਨੂੰ ਕੁਚਲਿਆ ਗਿਆ, ਚਾਹੇ ਉਹ ਮੁਸਲਮਾਨ ਸੀ ਚਾਹੇ ਉਹ ਸਿੱਖ ਸੀ। ਮਹਾਤਮਾ ਗਾਂਧੀ ਦਾ ਮਰਡਰ ਕਰਦਾ ਨੱਥੂ ਰਾਮ ਗੋਡਸੇ, ਇੰਡੀਆ ਦੇ ਵਿੱਚ ਦੰਗੇ ਨਹੀਂ ਹੁੰਦੇ। ਰਾਜੀਵ ਗਾਂਧੀ ਦਾ ਕਤਲ ਹੁੰਦਾ, ਇੰਡੀਆ ਦੇ ਵਿੱਚ ਦੰਗੇ ਨਹੀਂ ਹੁੰਦੇ।
ਦਰਬਾਰ ਸਾਹਿਬ ਤੇ ਅਟੈਕ ਕਰਦੀ ਹੈ ਇੰਦਰਾ ਗਾਂਧੀ, ਉਹਨੂੰ ਸਜ਼ਾ ਦਿੱਤੀ ਜਾਂਦੀ, ਮੁੰਡੇ ਭੜਕ ਕੇ ਉਹਨੂੰ ਮਾਰ ਦਿੰਦੇ ਹੈਗੇ ਨੇ ਤੇ ਪੂਰੇ ਇੰਡੀਆ ਦੇ ਵਿੱਚ ਸਿੱਖ ਕੁਚਲੇ ਜਾਂਦੇ ਨੇ, ਸਿੱਖ ਨਸਲ ਕੁਸ਼ੀ ਕੀਤੀ ਜਾਂਦੀ ਹੈਗੀ ਆ। ਇਹ ਬੀਬੀ ਵੀ ਚਾਹੁੰਦੀ ਹੈਗੀ ਆ ਕਿ ਫਿਰ ਇਦਾਂ ਦੀ ਜਿਹੜੀ ਕੋਈ ਹਰਕਤ ਹੋਵੇ, ਸਿੱਖਾਂ ਦੀ ਨਸਲ ਕੁਸ਼ੀ ਕੀਤੀ ਜਾਵੇ। ਇਹ ਨਸਲ ਕੁਸ਼ੀ ਕਰਨ ਵਾਸਤੇ ਬੀਬੀ ਜ਼ਹਿਰ ਉਗਲ ਰਹੀ ਹੈਗੀ ਹੈ। ਇਹਦਾ ਇਲਾਜ ਕਰਵਾਉਣਾ ਚਾਹੀਦਾ, ਨਹੀਂ ਤੇ ਪੰਜਾਬ ਦਾ ਮਾਹੌਲ, ਹਿਮਾਚਲ ਦਾ ਮਾਹੌਲ ਖਰਾਬ ਹੋਊਗਾ। ਇਸ ਕਰਕੇ ਹਿਮਾਚਲ ਦੇ ਲੋਕਾਂ ਨੂੰ ਭੜਕਾ ਰਹੀ ਹੈ। ਹਿਮਾਚਲ ਦੇ ਲੋਕਾਂ ਦਾ ਡੋਪ ਟੈਸਟ ਕਰਾ ਲਓ, ਉਹ ਵੀ ਨਸ਼ੇ ਕਰਦੇ ਹੈਗੇ ਨੇ। ਤੁਸੀਂ ਮਸੋਲ ਚਲੇ ਜਾਓ, ਕੁੱਲੂ ਚਲੇ, ਉੱਥੇ ਕੀ ਕੁਝ ਨਹੀਂ ਹੁੰਦਾ। ਬੀਬੀ ਦਾ ਆਪਣਾ ਡੋਪ ਟੈਸਟ ਕਰਵਾ ਲਓ। ਇਸ ਕਰਕੇ ਇਹ ਨਾ ਹਿਮਾਚਲ ਦਾ BJP ਦਾ ਲੀਡਰ ਕੋਈ ਬੋਲ ਰਿਹਾ, ਨਾ ਦਿੱਲੀ ਦਾ ਕੋਈ BJP ਦਾ ਲੀਡਰ ਬੋਲ ਰਿਹਾ। ਦੇਸ਼ ਦੇ ਘੱਟੋ ਘੱਟ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਔਰ ਗ੍ਰਹਿ ਮੰਤਰੀ ਸਾਹਿਬ ਨੂੰ ਬੋਲਣਾ ਚਾਹੀਦਾ ਕਿ ਤੁਹਾਡੀ ਮੈਂਬਰ ਪਾਰਲੀਮੈਂਟ ਆ, ਉਹ ਕਰ ਕੀ ਰਹੀ ਹੈ? ਉਹ ਕਿਉਂ ਅੱਗ ਲਾਉਣਾ ਚਾਹੁੰਦੀ ਹੈਗੀ ਹੈ ਪੰਜਾਬ ਨੂੰ? ਕਿਉਂ ਪੰਜਾਬ ਦੀ ਉਹ ਵੈਰੀ ਬਣੀ ਆ? ਇਹ ਪੰਜਾਬ ਦੀ ਕਿਉਂ ਦੁਸ਼ਮਣ ਆ? ਪੰਜਾਬ ਨੇ ਇਹਦਾ ਕੀ ਵਿਗਾੜ ਲਿਆ ਹੈਗਾ? ਮੰਡੀ ਦੇ ਲੋਕਾਂ ਨੂੰ, ਮੰਡੀ ਦੇ ਲੋਕਾਂ ਨੇ ਜਿਤਾ ਕੇ ਭੇਜਿਆ, ਤੂੰ ਮੰਡੀ ਦੇ ਲੋਕਾਂ ਦੀ ਗੱਲ ਕਰ। ਤੂੰ ਕਹਿੰਦੀ ਕਿ ਇੱਥੇ ਆ ਕੇ ਉਗਰਵਾਦ ਫੈਲਾਉਂਦੇ, ਕੀ ਪੰਜਾਬ ਦੇ ਲੋਕਾਂ ਨੇ ਕਰਤਾ? ਤੁਹਾਡੀ ਰੋਜੀ ਰੋਟੀ ਤੇ ਪੰਜਾਬੀਆਂ ਦੇ ਸਿਰ ਤੇ ਚੱਲਦੀ ਹੈਗੀ ਆ। ਤੁਹਾਡੇ ਲੋਕ ਆ, ਅੱਜ ਹੀ ਪੜ੍ਹ ਰਹੇ ਸੀ ਜਿਹੜੀ ਭਾਰਤ ਦੀ ਜਿਹੜੀ ਖਿਡਾਰੀ ਆ ਅੰਜੁਮ ਮੋਦਗਲ, ਹਿਮਾਚਲ ਦੀ ਰਹਿਣ ਵਾਲੀ ਆ, ਇੰਟਰਨੈਸ਼ਨਲ ਪਲੇਅਰ ਆ, ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਆ। ਬਹੁਤ ਜ਼ਿਆਦਾ ਉਹ ਤੁਹਾਡਾ ਜਿਹੜਾ ਥਲੀ ਆ, ਖਲੀ ਆ, ਖਲੀ ਵੀ ਹਿਮਾਚਲੀ ਆ। ਮਹਿਰ ਸਿੰਘ ਭੁੱਲਰ ਨੇ ਉਹਨੂੰ ਪੰਜਾਬ 'ਚ ਥਾਣੇਦਾਰ ਭਰਤੀ ਕੀਤਾ। ਅੱਧੀ ਤੇ ਤੁਹਾਡੇ ਪੰਜਾਬ ਦੇ ਵਿੱਚ ਜਿੰਨੇ ਢਾਬੇ ਨੇ, ਜਿੰਨੇ ਰੈਸਟੋਰੈਂਟ ਨੇ, ਜਿੰਨੇ ਹੋਟਲ ਨੇ, ਸਾਰੇ ਤਾਂ ਹਿਮਾਚਲ ਵਾਲੇ ਨੌਕਰੀ ਕਰਦੇ।
ਹਰਿਆਣੇ 'ਚ ਖਲੀ ਰੈਸਟੋਰੈਂਟ ਖੋਲ੍ਹ ਕੇ ਬੈਠਾ ਹੋਇਆ ਹੈ।
ਹਾਂ, ਤੇ ਇਸ ਕਰਕੇ ਬੀਬੀ ਨੂੰ ਪਤਾ ਜਾਣ ਬੁੱਝ ਕੇ ਬੀਬੀ ਜਿਹੜੀ ਆ ਅੱਗ ਲਾਉਣਾ ਚਾਹੁੰਦੀ ਹੈਗੀ ਆ, ਪੰਜਾਬ ਨੂੰ ਅੱਗ ਲਾਉਣਾ ਚਾਹੁੰਦੀ ਹੈਗੀ ਆ, ਸਿੱਖਾਂ ਨੂੰ ਭੜਕਾਉਣਾ ਚਾਹੁੰਦੀ ਆ, ਦੰਗੇ ਕਰਾਉਣਾ ਚਾਹੁੰਦੀ ਆ, ਹਿਮਾਚਲ ਤੇ ਪੰਜਾਬੀਆਂ ਦੀ ਸਾਂਝ ਨੂੰ ਤੋੜਨਾ ਚਾਹੁੰਦੀ ਆ। ਹਿਮਾਚਲ ਤਾਂ ਨਿਕਲਿਆ ਹੀ ਪੰਜਾਬ ਚੋਂ, ਪੰਜਾਬ ਦੀ ਰਾਜਧਾਨੀ ਸ਼ਿਮਲਾ ਹੁੰਦੀ ਸੀ।
ਤੇ ਕਾਂਗੜਾ ਵਾਲੇ ਅਜੇ ਵੀ ਪੰਜਾਬੀ ਬੋਲਦੇ ਹੈਗੇ ਨੇ।
ਉਹ ਕਾਂਗੜਾ ਛੱਡੋ, ਸ਼ਿਮਲੇ ਵਾਲੇ ਬੋਲਦੇ, ਮੰਡੀ ਵਾਲੇ ਬੋਲਦੇ ਨੇ, ਪੂਨੇ ਵਾਲੇ ਬੋਲਦੇ ਨੇ, ਕਿਹੜੇ ਨਹੀਂ ਬੋਲਦੇ? ਡਲਹੌਜੀ ਵਾਲੇ ਕਿਹੜੇ ਨਹੀਂ ਬੋਲਦੇ? ਲੋਅਰ ਹਿਮਾਚਲ ਸਾਰਾ ਪੰਜਾਬੀ ਆ, ਅੱਪਰ ਹਿਮਾਚਲ ਨਹੀਂ ਬੋਲਦਾ, ਉਹਨਾਂ ਨੂੰ ਨਹੀਂ ਸਮਝ ਆਉਂਦੀ ਹੈਗੀ। ਬਾਕੀ ਤੇ ਸਾਰੇ ਹਿਮਾਚਲੀ ਪੰਜਾਬੀ ਹੈਗੇ ਨੇ, ਸਾਂਝਾ ਹਿੱਤ ਨੇ। ਤੁਹਾਡੇ ਜਿਹੜੇ ਪ੍ਰੋਫੈਸਰ ਪ੍ਰੇਮ ਕੁਮਾਰ ਧੂਮਲ, ਉਹ ਕੌਣ ਸੀ? ਪੰਜਾਬੀ ਸੀ। ਉਹਨਾਂ ਨਹੀਂ ਹੈ ਹੀ ਜਲੰਧਰ ਦੇ ਸੀ, ਉਹ ਪ੍ਰੋਫੈਸਰ ਸੀ, ਉਹ ਜਲੰਧਰੀ ਪੜ੍ਹੇ ਨੇ, ਜਲੰਧਰੀ ਉਹਨਾਂ ਦਾ ਬਿਜ਼ਨਸ ਸੀ।
ਪੰਜਾਬੀ ਬੋਲਦੇ ਨੇ ਜੀ।
ਇਸ ਕਰਕੇ ਬੀਬੀ ਦਾ ਇਹ ਨਹੀਂ ਕਿ ਮੈਂਟਲ ਹੋ ਗਈ ਜਾਂ ਡੋਪ ਟੈਸਟ ਹੋਣਾ ਚਾਹੀਦਾ, ਇਹਦੇ ਪਿੱਛੇ ਇੱਕ ਡੂੰਘੀ ਸਾਜ਼ਿਸ਼ ਆ। ਚੰਗੀ ਗੱਲ ਹੈ ਕਿ ਪੰਜਾਬ ਦੇ BJP ਲੀਡਰ ਉੱਠੇ ਨੇ, ਚਾਹੇ ਉਹਦੇ 'ਚ ਹਰਜੀਤ ਗਰੇਵਾਲ, ਚਾਹੇ ਉਹਦੇ 'ਚ ਮਨੋਰੰਜਨ ਕਾਲੀਆ, ਉਹਨਾਂ ਨੇ ਜ਼ਰੂਰ ਇਹਨੂੰ ਮਰਿਆਦਾ ਦਾ ਪਾਠ ਪੜ੍ਹਾਇਆ ਗਾ। ਲੇਕਿਨ ਇਹਨਾਂ ਦੇ ਕਹਿਣ ਤੇ ਨਹੀਂ, ਹਰਜੀਤ ਗਰੇਵਾਲ ਦੇ ਕਹਿਣ ਤੇ ਤੇ ਬੀਬੀ ਨੇ ਚੁੱਪ ਨਹੀਂ ਕਰਨਾ, ਜਾਂ ਮਨੋਰੰਜਨ ਕਾਲੀਆ ਦੇ ਕਹਿਣ ਤੇ ਬੀਬੀ ਨੇ ਚੁੱਪ ਨਹੀਂ ਕਰਨਾ ਹੈਗਾ। ਸਿਰਫ ਜੇਪੀ, ਜਿਹੜਾ BJP ਦਾ ਕੌਮੀ ਪ੍ਰਧਾਨ jp Nadda ਦੇ ਕਹਿਣ ਤੇ ਨਹੀਂ ਚੁੱਪ ਹੋਈ, ਤੁਸੀਂ ਫਿਰ ਉਹਨੇ ਉੱਥੇ ਜਿੱਥੇ jp Nadda ਦੇ ਕਹਿਣ ਤੇ ਨਹੀਂ ਚੁੱਪੇ, ਉੱਥੇ ਹਰਜੀਤ ਗਰੇਵਾਲ ਜਾਂ ਮਨੋਰੰਜਨ ਕਾਲੀਆ ਦੇ ਕਹਿਣ ਤੇ ਕੀ ਚੁੱਪਣ? ਇਹਨੂੰ ਤੇ ਘੱਟੋ ਘੱਟ ਜਾਂ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਜਾਂ ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ narendra modi ਸਾਹਿਬ ਝਿੜਕਣਗੇ, ਵਾਰਨ ਕਰਨਗੇ, ਸਸਪੈਂਡ ਕਰਨਗੇ, ਫਿਰ ਇਸ ਬੀਬੀ ਦੀ ਭੈੜੀ ਜ਼ਬਾਨ ਇਹਨੇ ਆਪਣੇ ਮੂੰਹ 'ਚ ਪਾਉਣੀ। ਨਹੀਂ ਤੇ ਸਿਆਣੇ ਕਹਿੰਦੇ ਨੇ ਕਿ ਜ਼ਬਾਨ ਜਿਹੜੀ ਹੈਗੀ ਨਾ, ਇਹ ਬੜੀ ਭੈੜੀ ਮਾੜੀ ਹੈ, ਇਹ ਬੀਬੀ ਦੀ ਖਾਸ ਕਰਕੇ ਹੈਗੀ। ਇਹ ਜੀ ਕਹੋ ਜੀ ਕਹਾਓ, ਪਰ ਇਹ ਜਾਣ ਬੁੱਝ ਕੇ ਅੱਗ ਲਾਉਣਾ ਚਾਹੁੰਦੀ ਆ, ਇਹ ਅੱਗ ਲਾ ਕੇ ਤਮਾਸ਼ਾ ਦੇਖਣਾ ਚਾਹੁੰਦੀ ਹੈ ਬੀਬੀ। ਇਸ ਕਰਕੇ ਇਹਨੂੰ ਬੀਜੇਪੀ ਨੂੰ ਵਰਜਣਾ ਚਾਹੀਦਾ ਕਿ ਪਿਛਲੇ 1 ਮਹੀਨੇ ਤੋਂ ਜਿੰਨਾ ਇਹਨੇ ਸਿੱਖਾਂ ਪ੍ਰਤੀ, ਪੰਜਾਬ ਪ੍ਰਤੀ, ਪੰਜਾਬ ਦੀ ਜਵਾਨੀ ਪ੍ਰਤੀ ਕੁਫਰ ਤੋਲਿਆ, ਗੰਦ ਤੋਲਿਆ ਗਿਆ, ਬਦਨਾਮ ਕੀਤਾ ਹੈਗਾ ਨਾ, ਇਹਦੇ ਨਤੀਜੇ ਮਾੜੇ ਨਿਕਲ ਸਕਦੇ। ਉਹ ਦੂਜੀ ਗੱਲ, ਬੀਬੀ ਨੂੰ ਹਲੇ ਇਹ ਨਹੀਂ ਪਤਾ ਕਿ ਜੇ ਅੱਜ ਅਸੀਂ ਮਹਿਫੂਜ਼ ਹੈ ਨਾ ਦੁਸ਼ਮਣ ਦੇਸ਼ਾਂ ਤੋਂ, ਸਰਹੱਦਾਂ ਤੇ, ਉਹ ਪੰਜਾਬੀ ਆ ਜਿਨ੍ਹਾਂ ਦਾ 56 56 ਇੰਚ ਵਾਲੇ ਸਰਦਾਰ ਖੜ੍ਹੇ ਨੇ ਉੱਥੇ, ਆਪਣੀ ਹਿੱਕ ਤੇ ਗੋਲੀਆਂ ਡਾਹੁੰਦੇ। ਅੱਜ ਵੀ ਇੱਕ ਤਿਰੰਗੇ ਦੇ ਵਿੱਚ ਲਪੇਟ ਕੇ ਆਇਆ ਹੈਗਾ, ਚਾਹੇ ਉਹ ਸਿਆਚਨ ਦਾ ਬਾਰਡਰ ਹੋਵੇ, ਚਾਹੇ ਗਲਵਾਨ ਦੀ ਘਾਟੀ ਹੋਵੇ, ਚਾਹੇ ਅਰੁਣਾਚਲ ਪ੍ਰਦੇਸ਼ ਹੋਵੇ, ਚਾਹੇ ਜੰਮੂ ਹੋਵੇ, ਚਾਹੇ ਕਾਰਗਿਲ ਹੋਵੇ। ਇਹਨੂੰ ਬੀਬੀ ਨੂੰ ਇਹ ਨਹੀਂ ਪਤਾ ਹੈਗਾ। ਨਹੀਂ ਤੇ ਤੁਹਾਡੇ ਵਰਗੇ ਫਿਰ ਬੰਦ ਕਮਰਿਆਂ 'ਚ ਵੜ ਜਾਂਦੇ ਹੈਗੇ ਨੇ, ਹਾਂ, ਫਿਰ ਤੂੰ ਬਣ ਜਾਂਦੀ ਕਿਹੜੀ ਰਾਣੀ ਬਣ ਜਾਂਦੀ ਹੈਗੀ ਨਾ, ਕਿਹੜੀ ਕਵੀਨ ਬਣ ਜਾਂਦੀ।
ਨਕਲੀ ਘੋੜਿਆਂ ਤੇ ਚੜ੍ਹਦੇ ਹੈਗੇ ਨੇ।
ਇਹ ਤੇਰੇ ਵੱਸ ਦੀ ਗੱਲ ਨਹੀਂ ਹੈਗੀ। ਬੀਜੇਪੀ ਨੇ ਇਹਨੂੰ ਐਡੀ ਵੱਡੀ ਸੀਟ ਦੇ ਦਿੱਤੀ ਹੈ, ਇਹ ਆਪਣੀ ਔਕਾਤ ਚੋਂ ਬਾਹਰ ਆ ਗਈ ਹੈਗੀ ਆ, ਕਿਉਂਕਿ ਇੱਕ ਫਲੋਪ ਐਕਟਰ ਸੀ, ਕੋਈ ਪੁੱਛਦਾ ਜਿਹੜੀ ਥਾਲੀ 'ਚ ਖਾਂਦੀ ਉਹਦੇ 'ਚ ਸ਼ੇਕ ਕਰਦੀ। ਪਹਿਲਾਂ ਬਾਲੀਵੁੱਡ ਦਾ ਖਾਧਾ, ਬਾਲੀਵੁੱਡ ਦੇ ਵਿੱਚ ਇਹਨੇ ਸ਼ੇਕ ਕੀਤਾ, ਬੀਜੇਪੀ ਦਾ ਖਾਧਾ, ਹੁਣ ਬੀਜੇਪੀ ਦੀ ਥਾਲੀ 'ਚ ਸ਼ੇਕ ਕਰੀ ਹੈ। ਇਹ ਤੇ ਉਹ ਹੁੰਦੀ ਨਾ ਜਿਹੜੀ ਪਿੰਡਾਂ ਦੇ ਵਿੱਚ ਔਰਤਾਂ ਨੇ ਇੱਧਰ ਦੀ ਚੁਗਲੀ ਕਰਕੇ ਅੱਗ ਲਾ ਕੇ ਤੇ ਆਪ ਰਫੂ ਚੱਕਰ ਪਰ ਲੋ। ਇਸ ਬੀਬੀ ਦਾ ਉਹ ਹਾਲਾਤ ਨੇ। ਮੈਂਟਲ ਕੋਈ ਨਹੀਂ ਹੈ, ਜ਼ਬਾਨ ਜਾਣਬੁੱਝ ਕੇ ਭੈੜੀ ਵਰਤ ਰਹੀ ਹੈਗੀ ਆ, ਬੋਲੀ ਜਾਣਬੁੱਝ ਕੇ ਭੈੜੀ ਵਰਤ ਰਹੀ ਹੈਗੀ ਆ। ਅਜਿਹੀ ਸਥਿਤੀ ਦੇ ਵਿੱਚ ਇਹਨੂੰ ਸਿਰਫ ਤੇ ਸਿਰਫ ਦੋ ਹਸਤੀਆਂ ਚੁੱਪ ਕਰਵਾ ਸਕਦੀਆਂ ਨੇ, ਉਹ ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ ਔਰ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ। ਤੀਜੇ ਬੰਦੇ ਕੋਲ ਤੇ ਇਹ ਕਾਬੂ ਨਹੀਂ ਆਣੀ ਹੈਗੀ। ਅਮਿਤ ਸ਼ਾਹ ਨੇ, jp Nadda ਸਾਹਿਬ ਨੇ ਇਹਨੂੰ ਬੁਲਾ ਕੇ ਵੀ ਸਮਝਾਇਆ, ਫਿਰ ਚੁੱਪ ਕੀਤੀ ਹੈ, ਫਿਰ ਉਸੇ ਦੇ ਉੱਤੇ ਮਤਲਬ ਵਿਗੜਿਆ ਤਿਗੜਿਆਂ ਦਾ ਜਿਹੜਾ ਪੀਰ ਉਹ ਡੰਡਾ ਹੈਗਾ। ਇਹ ਤੇ ਬੀਜੇਪੀ ਨੂੰ ਡੰਡਾ ਚੁੱਕਣਾ ਚਾਹੀਦਾ, ਡੰਡਾ ਇਨ ਦਾ ਸੈਂਸ ਕਿ ਇਹਨੂੰ ਸਸਪੈਂਡ ਕਰਨਾ ਚਾਹੀਦਾ ਹੈਗਾ, ਤਾਂ ਜਾ ਕੇ ਇਹਦੀ ਜਿਹੜੀ ਆ ਅਕਲ ਟਿਕਾਣੇ ਹੋਣੀ। ਅੱਜ ਜਿਹੜੀ ਇਹਨੇ ਟਿੱਪਣੀ ਕੀਤੀ ਹੈ ਨਾ, ਟਿੱਪਣੀ ਕਮਾਲ ਦੀ ਕਰਦੀ ਹੈਗੀ ਆ, ਬੜੀ ਸੋਚ ਸਮਝ ਕੇ ਇਹਦੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਆ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕੀਤਾ ਜਾਵੇ। ਇਹਦਾ ਮਕਸਦ ਇਹੀ ਆ ਕਿ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਜਾਵੇ, ਕੁਚਲਿਆ ਜਾਵੇ। ਹੁਣ ਕੀ ਕਹਿੰਦੀ ਹੈਗੀ ਹੈ ਕਿ ਇਹਦੇ 'ਚ ਇਹਨੇ ਕੀ ਬੋਲਿਆ ਹੈਗਾ, ਬੜਾ ਸੋਚ ਸਮਝ ਕੇ ਕਹਿੰਦੀ ਹੈਗੀ ਆ ਕਹਿੰਦੀ ਹੈ ਕਿ ਸਾਡੇ ਪੜੋਸੀ ਰਾਜ ਵਿੱਚ ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ ਨੇ, ਕੋਈ ਚਿੱਟਾ, ਕੋਈ ਕੁਝ ਤੇ ਕੋਈ ਕੁਝ। ਇਹਨਾਂ ਨੇ ਸਾਡੇ ਯੂਥ ਨੂੰ ਵੀ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ। ਸਾਨੂੰ ਇਹਨਾਂ ਤੋਂ ਕੁਝ ਨਹੀਂ ਸਿੱਖਣਾ, ਉਹ ਚਾਹੇ ਚਿੱਟਾ ਹੋ, ਚਾਹੇ ਉਹ ਉਗਰਤਾ ਹੋ, ਚਾਹੇ ਕੁਝ ਵੀ ਹੋ। ਫਿਰ ਕੰਗਣਾ ਜਨਤਾ ਨੂੰ ਪੁੱਛਦੀ ਹੈਗੀ ਆ, ਤੁਹਾਨੂੰ ਪਤਾ ਮੈਂ ਕਿਸ ਰਾਜ ਦੀ ਗੱਲ ਕਰ ਰਹੀ ਹਾਂ? ਆਖਰ ਫਿਰ ਕੰਗਣਾ ਕੀ ਕਹਿੰਦੀ ਆ? ਬਾਈਕ ਤੇ ਆਉਂਦੇ ਨੇ, ਡਰੱਗਜ਼ ਲੈਂਦੇ ਨੇ, ਹੱਲਾ ਕਰਦੇ ਨੇ, ਬਹੁਤ ਹੁੜਦੁਲ ਮਚਾਉਂਦੇ ਹੈਗੇ ਨੇ, ਪਤਾ ਨਹੀਂ ਕੌਣ ਕਿਹੜੀ ਕਿਹੜੀ ਸ਼ਰਾਬ ਪੀਂਦੇ ਨੇ, ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਹਿਮਾਚਲ ਵਾਸੀਆਂ ਦੀ ਜੋ ਸੰਸਕ੍ਰਿਤੀ ਆ, ਜੋ ਪੇਂਡੂ ਕਲਚਰ ਆ, ਸਾਨੂੰ ਆਪਣੇ ਬੱਚਿਆਂ ਨੂੰ ਕਿਸੇ ਤਰੀਕੇ ਤੋਂ ਪੰਜਾਬੀਆਂ ਤੋਂ ਬਚਾਉਣਾ ਚਾਹੀਦਾ ਹੈਗਾ। ਸਾਨੂੰ ਸੰਕਲਪ ਕਰਨਾ ਚਾਹੀਦਾ, ਸਾਡੇ ਪਿੰਡ ਨੂੰ ਸਾਡੇ ਸਵੱਛਤਾ ਬਣਾਈ ਰੱਖਣਾ ਚਾਹੀਦਾ। ਬੀਬੀ ਨੂੰ ਪਤਾ ਨਹੀਂ ਇਹ ਪੰਜਾਬੀ ਨੇ, ਸਿੱਖ ਕੌਮ ਨੇ, ਜਿਹੜੇ ਨਾ ਅਬਦਾਲੀਆਂ ਤੋਂ ਡਰੇ, ਨਾ ਗਜਨਵੀ ਤੋਂ ਡਰੇ, ਨਾ ਮਹਿਮੂਦ ਗੌਰੀ ਤੋਂ ਡਰੇ। ਜੇ ਡਰਪੋਕ ਹੁੰਦੇ ਨਾ ਤੇ ਫਿਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਕੋਲ ਲੋਕ ਨਾ ਆਉਂਦੇ। ਉਹ ਡਰਪੋਕ ਕਰਕੇ ਲੋਕ ਆਏ ਹੈਗੇ ਸੀ, ਤਾਂ ਹੀ ਉਹ ਜਦੋਂ ਇਹਨਾਂ ਦੇ ਮੁੱਲ ਪੈਂਦੇ ਸੀ ਫਿਰ ਉਦੋਂ ਡਰਦੇ। ਹੁਣ ਉਸੇ ਬਾਬੇ ਨਾਨਕ ਦੇ ਸਿੱਖ ਤੇ ਦਸਮ ਪਾਤਸ਼ਾਹ ਦੇ ਸਿੰਘ, ਉਹਨਾਂ ਨੂੰ ਇਹ ਬੀਬੀ ਬਦਨਾਮ ਕਰਨ ਤੇ ਤੁਲੀ ਹੋਈ ਹੈਗੀ ਆ। ਆਪਣਾ ਇਤਿਹਾਸ ਫਰੋਲ ਲੈਣ ਕਿ ਪੰਜਾਬ ਤੋਂ ਬਗੈਰ, ਸਿੱਖਾਂ ਤੋਂ ਬਗੈਰ ਇੰਡੀਆ ਕੁਝ ਵੀ ਨਹੀਂ ਹੈਗਾ, ਇੰਡੀਆ ਜ਼ੀਰੋ ਆ। ਇਹ ਬੀਬੀ ਨੂੰ ਇਹ ਭੁੱਲ, ਇਹਨੂੰ ਇਤਿਹਾਸ ਦਾ ਨਹੀਂ ਨਾ ਪਤਾ। ਇਹ ਤਾਂ ਕਹਿੰਦੀ ਆਜ਼ਾਦੀ ਵੀ 2014 ਤੋਂ ਬਾਅਦ ਆਈ ਹੈ। ਇਹ ਤਾਂ ਕਹਿੰਦੀ ਕਿ ਪ੍ਰਾਈਮ ਮਿਨਿਸਟਰ ਉਹਨੂੰ ਨਹੀਂ ਬਣਾਇਆ ਹੈਗਾ। ਪਤਾ ਨਹੀਂ ਕਿੱਥੋਂ ਇਹ ਪੜ੍ਹਦੀ ਹੈਗੀ ਹੈ, ਪਤਾ ਨਹੀਂ 10 ਜਮਾਤਾਂ ਇਹਨੇ ਕਿਵੇਂ ਔਖੀਆਂ ਸੌਖੀਆਂ ਮਾਸਟਰਾਂ ਨੂੰ ਛੋਲੇ ਦੇ ਕੇ ਪਾਸ ਕੀਤੀਆਂ ਹੋਣਗੀਆਂ। ਇਸ ਕਰਕੇ ਇਸੇ ਬੀਬੀ ਦਾ ਹੈਗਾ, ਇਹਦੇ ਪਿੱਛੇ ਕੋਈ ਇੱਕ ਡੀਪ ਸਟੇਟ ਕੰਮ ਕਰੀ ਹੈ ਜਿਹੜੀ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੀ ਹੈ। ਇਹਨੂੰ ਬੀਬੀ ਨੂੰ ਚਾਹੀਦਾ ਕਿ ਸਿੱਖ ਕੌਮ ਨੇ ਤੇ ਹਿੰਦੂਆਂ ਨੂੰ ਬਚਾਇਆ, ਇਤਿਹਾਸ ਗਵਾਹ, ਤੇ ਅੱਜ ਤੁਸੀਂ ਸਿੱਖਾਂ ਨੂੰ ਗਾਲਾਂ ਕੱਢੀ ਜਾ, ਪੰਜਾਬੀਆਂ ਨੂੰ ਗਾਲਾਂ ਕੱਢੀ ਜਾ ਰਹੇ ਨੇ।
ਇਹ ਤੇ ਪ੍ਰਧਾਨ ਮੰਤਰੀ ਮੋਦੀ ਵੀ ਕਹਿੰਦੇ ਹੈਗੇ ਨੇ,
ਸਾਰੀ ਦੁਨੀਆ ਕਹਿੰਦੀ ਹੈ, ਪ੍ਰਾਈਮ ਮਿਨਿਸਟਰ ਕੀ ਸਾਰੇ ਕਹਿੰਦੇ ਹੈਗੇ ਨੇ, ਸਿੱਖਾਂ ਦੀਆਂ ਕੁਰਬਾਨੀਆਂ ਨੂੰ ਭੁਲਾਇਆ ਨਹੀਂ ਜਾ ਸਕਦਾ ਔਰ ਸਿੱਖ ਆਪਣੀਆਂ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਰੱਖਦੇ। ਨਸ਼ੇ ਦੀ ਗੱਲ ਕਰਦੇ, ਦਿੱਲੀ ਨਸ਼ਾ ਨਹੀਂ ਆ, ਬੰਬੇ ਨਸ਼ਾ ਨਹੀਂ? ਕੀ ਬਾਲੀਵੁੱਡ ਵਾਲੇ ਐਕਟਰ ਰੇਵ ਪਾਰਟੀਆਂ ਦੇ ਵਿੱਚ ਕੀ ਕੁਝ ਕਰਦੇ, ਕੋਕੀਨ ਪੀਂਦੇ, ਸਭ ਕੀ ਕਹਿੰਦੇ।
ਪੰਜਾਬ ਤੋਂ ਹੁੰਦਾ।
ਹਾਂ, ਗੁਜਰਾਤ ਦੇ ਵਿੱਚ ਪਿੱਛੇ ਜਿਹੇ ਕਿੰਨੀਆਂ ਬੰਦਰਗਾਹਾਂ ਤੋਂ ਨਸ਼ਾ ਫੜਿਆ ਗਿਆ, ਦਿੱਲੀ ਦੇ ਵਿੱਚ ਫੜਿਆ ਗਿਆ। ਅੱਜ ਹੀ 6000 ਕਰੋੜ ਰੁਪਏ ਦੀ ਕੋਕੀਨ ਫੜੀ ਗਈ ਹੈਗੀ ਹੈ। ਦਿੱਲੀ ਦੇ ਵਿੱਚ ਸਰਕਾਰ ਕਿਹਦੀ ਹੈਗੀ ਹੈ? ਗ੍ਰਹਿ ਪੁਲਿਸ ਕਿਹਦੇ ਅੰਡਰ ਆਉਂਦੀ ਹੈ? BJP ਦੇ ਅੰਡਰ ਆਉਂਦੀ ਹੈ। ਗੁਜਰਾਤ ਦੇ ਵਿੱਚ BJP ਦੀ ਸਰਕਾਰ, ਹਰ ਤੀਜੇ ਚੌਥੇ ਮਹੀਨੇ ਬੰਦਰਗਾਹ ਦੇ ਵਿੱਚੋਂ ਕਰੋੜਾਂ ਰੁਪਏ ਦਾ ਨਸ਼ਾ ਫੜਿਆ ਜਾਂਦਾ, ਬੀਬੀ ਉਹਦੇ ਬਾਰੇ ਚੁੱਪ ਹੈ। ਇਸ ਕਰਕੇ ਬੀਬੀ ਜਾਣਬੁੱਝ ਕੇ ਅੱਗ ਲਾਉਣਾ ਚਾਹੁੰਦੀ ਹੈਗੀ ਆ। ਔਰ ਇਹਦੇ 'ਚ ਚੰਗੀ ਗੱਲ ਹੈ ਕਿ ਉਹਦੇ ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਮੈਂਬਰ ਮਲਵਿੰਦਰ ਸਿੰਘ ਕੰਗ ਹੋਣੀ, ਉਹਨਾਂ ਨੇ ਕਿਹਾ ਹੈਗਾ ਕਿ ਜਿਹੜੇ ਬਿਆਨ ਦਿੰਦੀ, ਇਸ ਤੋਂ ਲੱਗਦਾ ਕਿ ਬੀਬੀ ਖੁਦ ਨਸ਼ੇ ਦੀ ਆਦੀ ਆ। ਦੂਜੇ ਪਾਸੇ ਕਿਸਾਨਾਂ ਨੇ ਵੀ ਕਿਹਾ ਕਿ ਇਸ ਬੀਬੀ ਦਾ ਖੁਦ ਡੋਪ ਟੈਸਟ ਹੋਣਾ ਚਾਹੀਦਾ ਹੈਗਾ ਤਾਂ ਜੋ ਪਤਾ ਲੱਗ ਜਾਏ। ਮਲਵਿੰਦਰ ਸਿੰਘ ਕੰਗ ਇਹ ਵੀ ਕਿਹਾ ਕਿ ਬੀਜੇਪੀ ਦੀ ਜਿਹੜੀ ਸੰਸਦ ਹੈ ਕੰਗਨਾ ਰਣੌਤ, ਉਹ ਪੁੱਛ ਰਹੇ ਹੈਗੇ ਨੇ ਕਿ ਜਿਸ ਤਰ੍ਹਾਂ ਨਸ਼ਿਆਂ ਨੂੰ ਲੈ ਕੇ ਬਿਆਨ ਦੇ ਰਹੀ ਹੈਗੀ ਆ, ਉਸ ਤੋਂ ਉਹ ਬੀਬੀ ਚੁੱਪ ਆ ਕਿ ਗੁਜਰਾਤ ਦੇ ਵਿੱਚ ਕਿੰਨਾ ਨਸ਼ਾ ਫੜਿਆ ਗਿਆ। ਦੇਸ਼ ਦੇ ਗ੍ਰਹਿ ਮੰਤਰੀ ਗੁਜਰਾਤ ਤੋਂ, ਦੇਸ਼ ਦੇ ਪ੍ਰਧਾਨ ਮੰਤਰੀ ਗੁਜਰਾਤ ਤੋਂ, ਉਹਦੇ ਬਾਰੇ ਕੁਝ ਨਹੀਂ ਬੋਲਦੀ ਹੈਗੀ। ਤੇ ਇਸ ਕਰਕੇ ਇਹਨੂੰ ਚਾਹੀਦਾ ਹੈਗਾ ਕਿ ਅਜਿਹੀਆਂ ਬਿਆਨ ਨਾ ਦੇਣਾ। ਉਧਰ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਵੀ ਕਿਹਾ ਕਿ ਜਿਹੜਾ ਪੰਜਾਬੀ ਨੂੰ ਲੈ ਕੇ ਜਿਹੜਾ ਬਿਆਨ ਦਿੱਤਾ ਵਾ, ਇਸ ਤਰ੍ਹਾਂ ਦੇ ਬੀਜੇਪੀ ਨੂੰ ਚਾਹੀਦਾ ਕਿ ਇਹ ਬਿਆਨ ਤੋਂ ਰੋਕੇ ਔਰ ਖੁਦ ਇਹ ਕੰਗਨਾ ਰਣੌਤ ਦਾ ਜਿਹੜਾ ਡੋਪ ਟੈਸਟ ਹੋਣਾ ਚਾਹੀਦਾ ਹੈ। ਇਹ ਸ਼ੁਕਰ ਕਰੋ ਕਿ ਭਾਰਤੀ ਚੋਣ ਕਮਿਸ਼ਨ ਨੂੰ ਨਾ ਇੱਕ ਜਦੋਂ ਫਾਰਮ ਭਰੇ ਜਾਂਦੇ ਨੇ, ਇੱਕ ਇਹ ਵੀ ਹੋਣਾ ਕਿ ਡੋਪ ਟੈਸਟ ਕਰਵਾਏ ਜਾਣ, ਤੇ ਜੇ ਡੋਪ ਟੈਸਟ ਕਰਵਾਏ ਜਾਣ ਤੇ ਬੀਬੀ ਨੇ ਉਹਦੇ 'ਚ ਡੋਪ ਟੈਸਟ ਪੋਜ਼ੀਟਿਵ ਆ ਜਾਣਾ, ਇਲੈਕਸ਼ਨ ਨਹੀਂ ਲੜ ਸਕਦੀ ਹੈਗੀ ਸੀ, ਹਨਾ। ਤੇ ਇਸ ਕਰਕੇ ਚਾਹੀਦਾ ਕਿ ਘੱਟੋ ਘੱਟ ਬੀਜੇਪੀ ਵਾਲੇ, ਭਾਰਤ ਸਰਕਾਰ ਇਹਨੂੰ ਵਰਜਨ ਕਿ ਦੇਸ਼ ਦਾ ਮਾਹੌਲ ਖਰਾਬ ਨਾ ਕਰਨ ਔਰ ਇਹਦੇ ਖਿਲਾਫ ਪਰਚੇ ਦਰਜ ਹੋਣੇ ਚਾਹੀਦੇ ਹੈਗੇ ਨੇ। ਇਹਦੇ ਖਿਲਾਫ ਅਜੇ ਤੱਕ ਪਰਚੇ ਦਰਜ ਨੇ, ਫਿਰ ਇਹਨੂੰ ਅਕਲ ਟਿਕਾਣੇ ਆਉਣੀ ਹੈਗੀ ਆ। ਘੱਟੋ ਘੱਟ ਜੇ ਸਿੱਖਾਂ ਨੂੰ ਲੈ ਕੇ, ਪੰਜਾਬੀਆਂ ਨੂੰ ਲੈ ਕੇ ਹਿਮਾਚਲ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਸਟੇਟ ਪਰਚਾ ਨਹੀਂ ਦਰਜ ਕਰਦੀ ਹੈਗੀ, ਘੱਟੋ ਘੱਟ ਮਹਾਤਮਾ ਗਾਂਧੀ ਦਾ ਜਿਵੇਂ ਇਹਨੇ ਨਿਰਾਦਰ ਕੀਤਾ ਹੈਗਾ, ਉਸ ਬੇਸ ਤੇ ਮੁਕੱਦਮਾ ਦਰਜ ਕਰਨਾ ਬਣਦਾ ਹੈ। ਜੇ ਇਹਦੇ ਜਗ੍ਹਾ ਕੋਈ ਸਿੱਖ ਹੁੰਦਾ, ਮੁਸਲਮਾਨ ਹੁੰਦਾ, ਈਸਾਈ ਹੁੰਦਾ, ਉਹਦੇ ਖਿਲਾਫ ਝੱਟ ਹੀ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਮੁਕੱਦਮਾ ਦਰਜ ਹੋ ਜਾਣਾ। ਹੁਣ ਸਾਰੇ ਮਰ ਗਏ ਹੈਗੇ, ਬੀਜੇਪੀ ਵਾਲੇ ਵੀ ਮਰ ਗਏ, ਕਾਂਗਰਸ ਵਾਲੇ ਵੀ ਮਰ ਗਏ, ਕੋਈ ਪਰਚਾ ਦਰਜ ਨਹੀਂ, ਕਿਉਂਕਿ ਇਹ ਹਿੰਦੂ ਆ।
ਨਾਲ ਹੀ ਅਗਲੇ ਮਸਲੇ ਦੀ ਗੱਲ ਕਰ ਲਈਏ, ਸੁਨੀਲ ਜਾਖੜ ਨੇ ਬੜੀ ਜੁਰਤ ਦਿਖਾਈ ਹੈਗੀ ਹੈ। ਉਹਨਾਂ ਨੇ ਅਮਿਤ ਸ਼ਾਹ ਨੂੰ ਕਿਹਾ ਪੰਜਾਬ ਬਾਰੇ ਆਪਣੀ ਸੋਚ ਬਦਲ ਲਓ। ਇਹ ਸੁਨੀਲ ਜਾਖੜ, ਤੁਹਾਨੂੰ ਕੀ ਲੱਗਦਾ ਸੁਰ ਬਦਲੇ ਬਦਲੇ ਨੇ ਜਾਂ ਉਹਨਾਂ ਦਾ ਦਿਲ ਦੇ ਵਿੱਚ ਦਰਦ ਹੈਗਾ ਕਿ ਪੰਜਾਬ ਪ੍ਰਤੀ ਜਿਹੜਾ BJP ਦਾ ਰਵੱਈਆ ਉਹ ਬੜਾ ਮਾੜਾ ਹੈਗਾ?
ਅਸਲ ਦੇ ਵਿੱਚ ਜਿਹੜਾ ਸਵਾਲ ਹੈ ਨਾ ਕਿ ਇਹ ਅੱਜ ਕੱਲ੍ਹ ਕਾਫੀ ਉਹ ਨਾਰਾਜ਼ ਚੱਲਦੇ ਆ ਰਹੇ ਹੈਗੇ ਨੇ। ਪਿੱਛੇ ਜੇ ਜਿੰਨੀਆਂ ਵੀ ਮੀਟਿੰਗਾਂ ਹੋਈਆਂ, ਜਿਹੜੇ ਪੰਜਾਬ BJP ਦੇ ਇੰਚਾਰਜ ਨੇ ਔਰ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਰੂਪਾਨੀ ਸਾਹਿਬ, ਉਹਨਾਂ ਨੇ ਮੀਟਿੰਗਾਂ ਕੀਤੀਆਂ ਨੇ ਜ਼ਿਲ੍ਹਾ ਪੱਧਰ 'ਤੇ, ਉਹਦੇ 'ਚ ਸੁਨੀਲ ਜਾਖੜ ਨਹੀਂ ਆਏ ਹੈਗੇ ਨੇ। ਹੁਣ ਸੁਨੀਲ ਜਾਖੜ ਇਵੇਂ ਲੱਗਦਾ ਕਿ BJP ਛੱਡਣਾ ਚਾਹੁੰਦੇ ਨੇ ਜਾਂ ਬਹਾਨਾ ਲੱਭ ਰਹੇ ਹੈਗੇ ਨੇ। BJP ਨੇ ਪੰਜਾਬ ਪ੍ਰਤੀ ਆਪਣੀ ਸੋਚ ਨਹੀਂ ਬਦਲਣੀ, ਇਹ ਇਹਨਾਂ ਨੂੰ ਸੁਨੀਲ ਜਾਖੜ ਨੂੰ ਭੁਲੇਖਾ ਹੈਗਾ, ਕਿਉਂਕਿ ਸੁਨੀਲ ਜਾਖੜ ਦੀਆਂ ਰਗਾਂ ਦੇ ਵਿੱਚ ਕਾਂਗਰਸੀਆਂ ਦਾ ਖੂਨ ਆ, ਕਾਂਗਰਸ ਬੋਲਦੀ ਹੈਗੀ ਆ। BJP ਦੀ ਸੋਚ ਹੋਰ ਹੈ, ਕਾਂਗਰਸ ਦੀ ਸੋਚ ਹੋਰ ਹੈ। ਉਹ ਸ਼ੇਰ ਜਿਹੜਾ ਅੱਜ ਉਹਨਾਂ ਨੇ ਬੋਲਿਆ, ਅਖਬਾਰਾਂ ਦੇ ਵਿੱਚ ਛਪਿਆ, ਉਹ ਪੂਰਾ ਕਹਿੰਦੇ ਨੇ ਸੋਚ ਨੂੰ ਬਦਲੋ ਤੇ ਸਿਤਾਰੇ ਆਪੇ ਬਦਲ ਜਾਣਗੇ ਨਾ, ਨਜ਼ਰ ਨੂੰ ਬਦਲੋ ਤੇ ਨਜ਼ਾਰੇ ਆਪੇ ਬਦਲ ਜਾਣਗੇ, ਕਿਸ਼ਤੀਆਂ ਬਦਲਣ ਦੀ ਜ਼ਰੂਰਤ ਨਹੀਂ ਆ, ਦਿਸ਼ਾਵਾਂ ਨੂੰ ਬਦਲੋ ਕਿਨਾਰੇ ਆਪੇ ਬਦਲ ਜਾਣਗੇ।
ਹੁਣ ਇਹ ਕਹਿੰਦੇ ਕਿ BJP ਆਪਣੀ ਪੰਜਾਬ ਪ੍ਰਤੀ ਨਜ਼ਰ ਬਦਲਣ ਤੇ ਨਜ਼ਾਰੇ ਬਦਲ ਜਾਣਗੇ ਨਾ। BJP ਦੀ ਸੋਚ ਨਹੀਂ ਹੈਗੀ ਪੰਜਾਬ ਨੂੰ ਲੈ ਕੇ। BJP ਦੀ ਸੋਚ ਕਦੀ ਵੀ ਪੋਜ਼ਿਟਿਵ ਨਹੀਂ ਰਹੀ ਹੈਗੀ, ਨਾ ਸੈਂਟਰ ਦੇ ਵਿੱਚ ਬੈਠੇ BJP ਲੀਡਰਾਂ ਦੀ, ਨਾ ਪੰਜਾਬ ਦੇ ਵਿੱਚ ਬੈਠੇ BJP ਲੀਡਰਾਂ ਦੀ। ਪੰਜਾਬ ਦੇ ਵਿੱਚ BJP ਦੇ ਪੱਲੇ ਕੁਝ ਨਹੀਂ ਆ। ਜੇ ਕਦੀ ਉਹਨਾਂ ਨੂੰ 11 ਸੀਟਾਂ ਆਈਆਂ, 19 ਸੀਟਾਂ ਆਈਆਂ, 13 ਸੀਟਾਂ ਆਈਆਂ, ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਬਦੌਲਤ ਸੀਟਾਂ ਆਈਆਂ। ਇਹਨਾਂ ਦੀ ਪੰਜਾਬ ਦੇ ਵਿੱਚ ਕੋਈ ਪੱਲੇ ਨਹੀਂ, ਇਹਨਾਂ ਦੇ ਕੋਈ ਔਕਾਤ ਨਹੀਂ ਹੈ BJP ਵਾਲਿਆਂ ਦੀ, ਕੋਈ ਇੱਥੇ ਇਹਨਾਂ ਦਾ ਵਜੂਦ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਪੰਜਾਬ ਪ੍ਰਤੀ ਕਦੀ ਆਪਣੀ ਸੋਚ ਰੱਖੀ ਨਹੀਂ। ਕੀ ਪੰਜਾਬ ਦੀ ਰਾਜਧਾਨੀ ਸਿਰਫ ਸਿੱਖਾਂ ਨੂੰ ਚਾਹੀਦੀ ਹੈਗੀ? ਕੀ ਪੰਜਾਬ ਦਾ ਜਿਹੜਾ ਪਾਣੀ ਆ ਜਿਹੜਾ ਖੋਹਿਆ ਗਿਆ, ਕੀ ਸਿਰਫ ਸਿੱਖਾਂ ਨੂੰ ਚਾਹੀਦਾ ਹੈਗਾ? ਕੀ ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ ਸਿੱਖਾਂ ਨੂੰ ਚਾਹੀਦਾ? ਪੰਜਾਬ ਦਾ ਵੱਸਦਾ ਜਿਹੜਾ ਹਿੰਦੂ ਭਾਈਚਾਰਾ ਹੈ, ਕੀ ਉਹਨੂੰ ਆਪਣੀ ਰਾਜਧਾਨੀ ਨਹੀਂ ਚਾਹੀਦੀ? ਕੀ ਉਹਨੂੰ ਆਪਣੇ ਪੰਜਾਬੀ ਬੋਲਦੇ ਇਲਾਕੇ ਨਹੀਂ ਚਾਹੀਦੇ ਹੈਗੇ? ਨਹੀਂ, ਕਦੀ ਇਹਨਾਂ ਨੇ BJP ਵਾਲੇ ਨੇ ਹਾਂ ਦੇ ਵਿੱਚ ਹਾਂ ਭਰੀ ਨਹੀਂ ਹੈਗੀ। ਇਸ ਕਰਕੇ ਇਹਨਾਂ ਦੇ ਪੈਰ ਨਹੀਂ ਲੱਗ ਰਹੇ ਪੰਜਾਬ। ਜਿੰਨਾ ਮਰਜ਼ੀ ਅੱਡੀ ਚੋਟੀ ਦਾ ਜ਼ੋਰ ਲਾਣ, ਜੋ ਮਰਜ਼ੀ ਕਰ ਲੈਣ, ਭਾਵੇਂ ਪੈਸੇ ਐ ਵਿਛਾ ਦੇਣ ਰਾਜ ਸ਼ੰਭੂ ਤੋਂ ਲੈ ਕੇ ਅਟਾਰੀ ਬਾਰਡਰ ਤੱਕ, ਪੰਜਾਬੀਆਂ ਨੇ ਥੁੱਕਣਾ ਵੀ ਨਹੀਂ ਹੈਗਾ। ਪੰਜਾਬੀਆਂ ਦੇ ਦਿਲ ਜਿੱਤਣ ਵਾਸਤੇ ਦਿਲ ਲਾਉਣੇ ਪੈਂਦੇ ਹੈਗੇ ਨੇ। ਇਹ ਦਿਲ ਨਹੀਂ ਲਾ ਰਹੇ, ਇਹ ਨਫ਼ਰਤ ਕਰਦੇ ਹੈਗੇ ਨੇ, ਇਹ ਜ਼ਖਮਾਂ ਤੇ ਲੂਣ ਸੁੱਟ ਰਹੇ ਹੈਗੇ ਨੇ। ਇਸ ਕਰਕੇ ਸਭ ਤੋਂ ਵੱਡੀ ਐਗਜ਼ਾਮਪਲ ਤੇ ਹੀ ਆ ਇਹਨਾਂ ਦੀ ਪਵਾੜੇ ਦੀ ਜੜ ਨਵੀਂ ਲੀਡਰ kangana ranaut, ਉਹੀ ਪੰਜਾਬ ਨੂੰ ਨਫ਼ਰਤ ਕਰਦੀ ਹੈ, ਪੰਜਾਬੀਆਂ ਨੂੰ ਨਫ਼ਰਤ ਕਰਦੀ, ਸਿੱਖਾਂ ਨੂੰ ਨਫ਼ਰਤ ਕਰਦੀ ਹੈਗੀ ਹੈ। ਤੇ ਫਿਰ ਪੰਜਾਬੀ ਤੁਹਾਨੂੰ ਆਪਣੀ ਅੱਖਾਂ ਤੇ ਕਿਵੇਂ ਵਿਛਾ ਲੈਣਗੇ? ਤੁਸੀਂ ਪੰਜਾਬ ਵਾਸਤੇ BJP ਨੇ ਹੁਣ ਤੱਕ ਕੀਤਾ ਕੀ ਹੈ? 2014 ਤੋਂ ਲੈ ਕੇ ਹੁਣ ਤੱਕ ਪਿਛਲੇ 10 ਸਾਲਾਂ ਦੇ ਵਿੱਚ ਪੰਜਾਬ ਵਾਸਤੇ ਕੀ ਕੀਤਾ ਹੈਗਾ? ਕਿਸਾਨਾਂ ਨੂੰ ਤੁਸੀਂ ਗਾਲਾਂ ਕੱਢੀਆਂ, ਪੰਜਾਬੀਆਂ ਨੂੰ ਤੁਸੀਂ ਗਾਲਾਂ ਕੱਢੀਆਂ, ਰੱਜ ਕੇ ਗਾਲਾਂ ਕੱਢੀਆਂ, ਗਾਜੀਪੁਰ ਬੈਠਿਆਂ ਨੂੰ, ਟਿੱਕਰੀ ਬੈਠਿਆਂ ਨੂੰ, ਸਿੰਘੂ ਤੁਸੀਂ ਅੱਤਵਾਦੀ ਦੱਸਿਆ, ਤੁਸੀਂ ਖਾਲਿਸਤਾਨੀ ਦੱਸਿਆ, ਤੁਸੀਂ ਪਾਕਿਸਤਾਨੀ ਦੱਸਿਆ ਹੈਗਾ BJP ਦੇ ਲੀਡਰਾਂ ਨੇ। ਪੰਜਾਬ ਦੇ ਕਿਹੜੇ BJP ਦੇ ਲੀਡਰ ਨੇ ਪੰਜਾਬ ਦੇ ਕਿਸਾਨਾਂ ਨੂੰ ਗਾਲਾਂ ਨਹੀਂ ਕੱਢੀਆਂ ਹੈਗੀਆਂ? ਹਰ ਇੱਕ ਨੇ ਗਾਲਾਂ ਕੱਢੀਆਂ, ਰੱਜ ਕੇ ਗਾਲਾਂ ਕੱਢੀਆਂ ਹੈਗੀਆਂ। ਹੁਣ ਅੱਜ ਕੱਲ੍ਹ ਪਰਦੇ ਪਾ ਰਹੇ ਹੈਗੇ ਨੇ। ਇਸ ਕਰਕੇ ਜਾਖੜ ਸਾਹਿਬ ਨੂੰ ਲੱਗਾ ਕਿ ਇੱਕ ਤੇ ਉਹਨਾਂ ਦੇ ਨਾਲ ਕੋਈ ਧੜਾ ਨਹੀਂ ਹੈਗਾ। ਉਹ ਜਿਹੜੇ, ਕਿਉਂਕਿ ਇੱਥੇ BJP ਨੂੰ ਚਲਾਉਂਦੀ RSS, RSS ਦੀ ਜਿਹੜੀ ਸੋਚ ਆ ਉਹ ਵੱਖਰੀ ਡਿਫਰੈਂਟ ਹੈਗੀ ਆ। ਇਸ ਕਰਕੇ ਬਹੁਤੇ ਪੰਜਾਬ ਦੇ ਵਿੱਚ BJP leader ਉਹ ਨਿੱਕਰਧਾਰੀ ਹੈਗੇ ਨੇ, RSS ਸੋਚ ਰਹੇ ਨੇ, ਉਹਨਾਂ ਦੀ ਸੋਚ ਸੁਨੀਲ ਜਾਖੜ ਦੇ ਨਾਲ ਨਹੀਂ ਮਿਲਦੀ ਹੈਗੀ। ਉਹ ਇਕੱਲੇ ਆ BJP ਦੇ ਵਿੱਚ, ਇਕੱਲੇ ਨੇ। ਤੇ ਜੇ ਤੁਹਾਡਾ ਧੜਾ ਨਹੀਂ ਹੈਗਾ, ਤੁਸੀਂ ਅੱਜ ਵੀ ਮਾਰ ਖਾਓਗੇ, ਕੱਲ੍ਹ ਵੀ ਮਾਰ ਖਾਓਗੇ, ਪਰਸੋਂ ਵੀ ਮਾਰ ਖਾਓ। ਹੁਣ ਜਾਖੜ ਸਾਹਿਬ ਨੂੰ ਲੱਗਾ ਕਿ ਬਹਾਨਾ ਉਹਨਾਂ ਨੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਉਹਨਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਪੰਜਾਬ ਦੇ ਦਰਦਾਂ ਦੀ ਗੱਲ ਕੀਤੀ ਹੈ। ਜੇ ਪੰਜਾਬ ਦੇ ਦਰਦਾਂ ਦੀ ਗੱਲ ਕੀਤੀ ਹੁੰਦੀ ਨਾ, ਤੇ ਫਿਰ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ BJP ਦੀ ਸਾਂਝੀ ਸਰਕਾਰ, ਉਦੋਂ ਹੀ ਕੁਛ ਬੜਾ ਮਿਲ ਜਾਣਾ। ਪ੍ਰਕਾਸ਼ ਸਿੰਘ ਬਾਦਲ ਔਨ ਰਿਕਾਰਡ ਆ, ਜਿੰਨਾ ਪੈਸਾ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ, ਹਰ ਵਾਰ 200 ਰੁਪਏ ਦਾ ਬੁੱਕੇ ਲੈ ਕੇ ਜਾਂਦੇ ਤੇ 200 ਕਰੋੜ ਰੁਪਈਆ ਲੈ ਆਉਂਦਾ ਸੀ।
ਡਾਕਟਰ ਮਨਮੋਹਨ ਸਿੰਘ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਦੀਆਂ ਮੀਟਿੰਗਾਂ ਕਢਾ ਲਓ ਤੇ narendra modi ਸਾਹਿਬ ਦੀਆਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਮੀਟਿੰਗਾਂ ਕਢਾ ਲਓ, ਜ਼ਮੀਨ ਆਸਮਾਨ ਦਾ ਫਰਕ ਆ। ਹੋ ਸਕਦਾ ਡਾਕਟਰ ਮਨਮੋਹਨ ਸਿੰਘ ਦੇ ਨਾਲ 20 ਮੀਟਿੰਗਾਂ ਹੋਣ ਤੇ narendra modi ਦੇ ਨਾਲ 2 ਮੀਟਿੰਗਾਂ ਹੋਣ। ਬੀਜੇਪੀ ਨੇ ਕਦੀ ਪੰਜਾਬ ਬਾਰੇ ਸੋਚਿਆ ਨਹੀਂ ਹੈਗਾ। ਤੇ ਹੁਣ ਤੁਹਾਨੂੰ ਬੀਜੇਪੀ ਪੰਜਾਬ ਦੇ ਲੋਕ ਕਿਵੇਂ ਫੁੱਲਾਂ ਤੇ ਚੁੱਕ ਲੈਣਗੇ ਜਾਂ ਕਿਉਂ ਫੁੱਲ ਵਿਛਾ ਲੈਣਗੇ, ਕਿਉਂ ਤਾਰਾਂ ਤੇ ਆਪਣੀਆਂ ਅੱਖਾਂ ਤੇ ਚੁੱਕ ਲੈਣਗੇ? ਕਿਉਂਕਿ ਨਹੀਂ, ਤੁਸੀਂ ਪੰਜਾਬ ਪ੍ਰਤੀ ਕਦੀ ਸੋਚਿਆ ਨਹੀਂ ਹੈਗਾ। ਤੁਸੀਂ ਸਿਰਫ ਤੇ ਸਿਰਫ ਅਕਾਲੀਆਂ ਦੇ ਮੋਢਿਆਂ ਤੇ ਚੜ੍ਹ ਕੇ ਭੰਗੜੇ ਪਾਏ ਨੇ। ਜਿਵੇਂ ਜਿੰਨੀਆਂ ਉਹਨਾਂ ਨੇ ਮਲਾਈਆਂ ਖਾਧੀਆਂ, ਓਨਾ ਤੁਹਾਡੇ ਲੀਡਰਾਂ ਨੇ, ਮੰਤਰੀਆਂ ਨੇ ਮਲਾਈਆਂ ਖਾਧੀਆਂ ਹੈਗੀਆਂ ਨੇ। ਤੁਸੀਂ ਪੰਜਾਬ ਨੂੰ ਤੁਸੀਂ ਤੇ 2000 ਬੰਦੇ ਦਾ ਇਕੱਠ ਨਹੀਂ ਕਰ ਸਕਦੇ। ਕਾਂਗਰਸ ਬੀਜੇਪੀ ਵਾਲੇ 2000 ਬੰਦੇ ਦਾ ਵੀ ਇਹਨਾਂ ਦਾ ਇਕੱਠ ਨਹੀਂ, ਚਾਹੇ ਇਹਨਾਂ ਦਾ ਮਦਨ ਮੋਹਨ ਮਿੱਤਲ ਲਾ ਲਓ, ਚਾਹੇ ਇਹਨਾਂ ਦਾ ਸਰਜੀਤ ਕੁਮਾਰ ਜਿਆਣੀ ਲਾ ਲਓ, ਮਨੋਰੰਜਨ ਕਾਲੀਆ ਲਾ ਲਓ, ਹਰਜੀਤ ਸਿੰਘ ਗਰੇਵਾਲ ਲਾ ਲਓ, ਅਵਿਨਾਸ਼ ਰਾਏ ਖੰਨਾ ਲਾ ਲਓ, ਮਾਸਟਰ ਮੋਹਨ ਲਾਲ ਲਾ ਲਓ, ਅਵਿਨਾਸ਼ ਰਾਏ ਜਿਹੜੇ ਨਵੇਂ ਉਹਨਾਂ ਦੇ ਨਵੇਂ ਪ੍ਰਧਾਨ ਉਹ ਲਾ ਲਓ, ਮਤਲਬ ਪਿੱਛੇ ਜਿਹੜੇ ਅਸ਼ਵਨੀ ਸ਼ਰਮਾ, 2000 ਬੰਦੇ ਦਾ ਇਕੱਠ ਨਹੀਂ ਕਰ ਸਕਦੇ ਗੇ ਤੇ ਗੱਲ ਕਹਿੰਦੇ ਅਸੀਂ ਪੰਜਾਬ ਜਿੱਤਣਾ ਹੈਗਾ। ਪੰਚਾਇਤੀ ਚੋਣਾਂ ਵਾ, ਪੰਚਾਇਤੀ ਚੋਣਾਂ 'ਚ ਆਪਣੇ ਬੰਦੇ ਖੜ੍ਹੇ ਨਹੀਂ ਕਰ ਸਕੇ ਹੈਗੇ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਸੁਨੀਲ ਜਾਖੜ ਸਾਹਿਬ ਨੇ ਗਲਤੀ ਕੀਤੀ ਸੀ। ਉਹਨਾਂ ਨੂੰ ਆਪਣੀ ਗਲਤੀ ਦਾ ਹੁਣ ਅਹਿਸਾਸ ਹੋਇਆ ਕਿ ਕਾਂਗਰਸ ਪਾਰਟੀ ਨਹੀਂ ਛੱਡਣੀ ਚਾਹੀਦੀ। ਉਹਨਾਂ ਨੂੰ ਮੁੱਲ ਪਿਆ ਨਹੀਂ ਹੈਗਾ। ਉਹਨਾਂ ਨੂੰ ਉਮੀਦ ਸੀ ਕਿ ਮੈਨੂੰ ਸ਼ਾਇਦ ਬੀਜੇਪੀ ਵਾਲੇ, ਕਿਉਂਕਿ ਮੈਂ ਜਾਖੜ ਪਰਿਵਾਰ ਹੈ ਸਾਡਾ, ਪਿਛਲੇ 50 ਸਾਲ ਤੋਂ ਇਸ ਸਿਆਸਤ ਕਰਦੇ ਆ। ਮੇਰੇ ਫਾਦਰ ਲੋਕ ਸਭਾ ਦੇ ਡਿਪਟੀ ਸਪੀਕਰ ਰਹਿ ਚੁੱਕੇ ਨੇ, ਗਵਰਨਰ ਰਹਿ ਚੁੱਕੇ ਨੇ, 84 ਤੋਂ ਬਾਅਦ ਉਹ ਰਾਜਸਥਾਨ ਤੋਂ ਮੈਂਬਰ ਪਾਰਲੀਮੈਂਟ ਬਣਦੇ ਰਹੇ ਹੈਗੇ ਨੇ। ਸਾਡਾ ਪੁਰਾਣਾ ਪਿਛੋਕੜ ਹੈਗਾ ਵਾ, ਮੈਨੂੰ ਰਾਜ ਸਭਾ ਮੈਂਬਰ ਬਣਾ ਦੇਣਗੇ, ਰਾਜ ਸਭਾ ਮੈਂਬਰ ਤੋਂ ਬਾਅਦ ਮੇਰੀ ਮੰਤਰੀ ਦੀ ਐਂਟਰੀ ਬਣ ਜਾਣੀ। ਉਹ ਸੁਪਨੇ ਆ ਨਾ, ਹੈ ਨਾ। ਉਹ ਪਾਸ਼ ਸਾਹਿਬ ਵੀ ਲਿਖਦੇ ਨੇ ਕਿ ਸਭ ਤੋਂ ਵੱਧ ਕਿਸੇ ਖਤਰਨਾਕ ਹੁੰਦਾ ਕਿਸੇ ਦੇ ਸੁਪਨਿਆਂ ਦਾ ਮਰ ਜਾਣਾ, ਤੇ ਜਾਖੜ ਸਾਹਿਬ ਦਾ ਉਹੀ ਹਾਲਾਤ ਹੋਏ ਨੇ। ਇਸ ਕਰਕੇ ਬਹਾਨਾ ਜਿਹਾ ਲੱਭਿਆ ਜਾ ਰਿਹਾ ਹੈਗਾ। ਉਹਨਾਂ ਨੂੰ ਪਤਾ ਬੀਜੇਪੀ ਨੇ ਕੁਝ ਨਹੀਂ ਪੰਜਾਬ ਵਾਸਤੇ ਕਰਨਾ, ਉਹਨਾਂ ਦੀ ਸੋਚ ਹੀ ਵੱਖਰੀ ਆ। ਹੁਣ ਬੀਜੇਪੀ ਨਵਾਂ ਪ੍ਰਧਾਨ ਲੱਭੂਗੀ, ਜਾਖੜ ਸਾਹਿਬ ਆਪਣੇ ਆਪ ਛੱਡ ਦੇਣਗੇ ਜਾਂ ਕਹਿ ਦੇਣਗੇ।
ਜਿਵੇਂ ਅੱਜ ਪਰਸੋਂ ਚੋਣਾਂ ਹੈਗੀਆਂ ਨੇ ਹਰਿਆਣਾ ਦੇ ਵਿੱਚ, ਤੇ ਅੱਜ ਜਿਵੇਂ ਅਸ਼ੋਕ ਤੰਵਰ ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਵੀ ਰਹੇ ਹੈਗੇ ਨੇ, ਉਹਨਾਂ ਨੇ ਅੱਜ ਫਿਰ ਕਾਂਗਰਸ ਪਾਰਟੀ ਰਾਹੁਲ ਗਾਂਧੀ ਦੀ ਮੌਜੂਦਗੀ ਵਿੱਚ ਜੁਆਇਨ ਕਰ ਲਈ ਹੈਗੀ ਹੈ। ਕੀ ਸੁਨੀਲ ਜਾਖੜ ਵੀ ਉੱਦਾਂ ਦਾ ਮਨ ਬਣਾ ਸਕਦੇ ਨੇ, ਮੈਂ ਵਾਪਸ ਕਾਂਗਰਸ ਦੇ ਵਿੱਚ ਆ ਜਾਵਾਂ?
ਦੇਖੋ, ਜਿਹੜੇ ਅਸ਼ੋਕ ਤੰਵਰ, ਉਹਨੇ ਤਾਂ ਕੋਈ ਪਾਰਟੀ ਛੱਡੀ ਨਹੀਂ ਹੈਗੀ। ਉਹ ਪਹਿਲਾਂ ਕਾਂਗਰਸ 'ਚ ਹੀ, ਫਿਰ ਉਹ ਬਸਪਾ 'ਚ ਵੀ ਚਲ ਗਏ, ਟੀਐਮਸੀ 'ਚ ਵੀ ਚਲ ਗਏ, ਬੀਜੇਪੀ 'ਚ ਵੀ, ਪਤਾ ਨਹੀਂ ਕਿਹੜੀ ਕਿਹੜੀ, ਆਮ ਆਦਮੀ ਪਾਰਟੀ 'ਚ ਵੀ ਚਲ ਗਏ, ਫਿਰ ਆ ਗਏ ਨਾ ਮੋੜ ਘੋੜ ਖੋਤੀ ਬੋਹੜ ਥੱਲੇ ਆ ਗਏ ਨੇ। ਜਾਖੜ ਸਾਹਿਬ ਨੂੰ ਵੀ ਆਉਣਾ ਹੀ ਪੈਣਾ ਹੈਗਾ। ਬੀਜੇਪੀ 'ਚ ਉਹਨਾਂ ਦੀ ਦਾਲ ਨਹੀਂ ਲੱਗਣੀ, ਬੀਜੇਪੀ 'ਚ ਉਹਨਾਂ ਦੇ ਪੈਰ ਨਹੀਂ ਲੱਗਣੇ ਹੈਗੇ, ਕਿਉਂਕਿ ਇਹ ਬੜੀ ਜਿਹੜੀ ਆਰਐਸਐਸ ਹੈ, ਬੀਜੇਪੀ ਹੈ, ਇਹ ਕੱਟੜ ਪਾਰਟੀ ਹੈਗੀ ਆ, ਇਹ ਹਿੰਦੂਵਾਦ ਨੂੰ ਲੈ ਕੇ ਚੱਲਦੀ ਹੈ। ਕਾਂਗਰਸ ਪਾਰਟੀ ਇੰਨੀ ਕੱਟੜ ਨਹੀਂ ਆ ਜਿੰਨੀ BJP ਕੱਟੜ ਪਾਰਟੀ ਮੰਨੀ ਜਾਂਦੀ, ਜਿੰਨੀ RSS ਕੱਟੜ ਪਾਰਟੀ ਮੰਨੀ ਜਾਂਦੀ, ਧਿਰ ਮੰਨੀ ਜਾਂਦੀ ਹੈਗੀ। ਇਸ ਕਰਕੇ ਇਹਨਾਂ ਨੂੰ ਛੱਡਣੀ ਪੈਣੀ ਹੈਗੀ। ਇਸ ਕਰਕੇ ਹੁਣ ਜਾਖੜ ਸਾਹਿਬ ਦੀ ਵੀ ਏਜ ਵੀ ਹੋ ਗਈ, ਉਹਨੂੰ ਪਤਾ ਜਿੰਨੀ ਕਿ ਮੈਂ ਸਿਆਸਤ ਕਰਨੀ ਕਰ ਲਈ ਹੈਗੀ, ਹੁਣ ਤੇ ਮੈਨੂੰ ਲੱਗਦਾ ਘਰ ਵਾਪਸੀ ਹੋਏਗੀ। ਔਰ ਦੂਜਾ ਉਹਨਾਂ ਨੂੰ ਲੱਗਾ ਕਿ ਰਾਜ ਸਭਾ ਮੈਂਬਰ ਤੋਂ ਮੰਤਰੀ ਬਣਨ ਦੀ ਇੱਛਾ ਹੋ ਸਕਦੀ, ਜਾਂ ਉਦੋਂ ਪ੍ਰੋਮਿਸ ਕੀਤਾ ਹੋਵੇ, ਉਹ ਰਾਜ ਸਭਾ ਮੈਂਬਰ ਰਵਨੀਤ ਸਿੰਘ ਬਿੱਟੂ ਬਣ ਗਏ, ਰਵਨੀਤ ਸਿੰਘ ਬਿੱਟੂ ਹੁਣ ਮੰਤਰੀ ਬਣ ਗਏ। ਹੁਣ ਸਵਾਲ ਹੈ ਕਿ BJP ਦਾ ਅਗਲਾ ਪ੍ਰਧਾਨ ਕੌਣ ਬਣੂਗਾ? ਕੀ ਰਵਨੀਤ ਸਿੰਘ ਬਿੱਟੂ ਪ੍ਰਧਾਨ ਬਣਨਗੇ, ਇੱਕ ਜੱਟ ਸਿੱਖ ਚਿਹਰਾ? ਕੀ ਮਨਪ੍ਰੀਤ ਸਿੰਘ ਬਾਦਲ ਬਣਨਗੇ, ਜੱਟ ਸਿੱਖ ਚਿਹਰਾ ਹੈਗਾ? ਕੀ ਪ੍ਰਧਾਨ ਬਣਨਗੇ ਫਿਰ ਰਾਣਾ ਗੁਰਮੀਤ ਸਿੰਘ ਸੋਢੀ, ਇੱਕ ਸ਼ਹਿਰੀ ਸਿੱਖ ਆ, ਉਹ ਪ੍ਰਧਾਨ ਬਣਨਗੇ? ਜਾਂ ਕੀ ਤਰੁਣ ਚੁੱਘ ਪਾਰਟੀ ਦੇ ਨਵੇਂ ਪ੍ਰਧਾਨ ਬਣਨਗੇ? ਜਾਂ ਕੀ ਅਵਿਨਾਸ਼ ਰਾਏ ਖੰਨਾ ਪ੍ਰਧਾਨ ਬਣਨਗੇ? ਇਹਨਾਂ ਸਾਰਿਆਂ 'ਚ ਹੁਣ ਪ੍ਰਧਾਨ ਬਣਨ ਦੀ ਚਰਚਾ, ਪ੍ਰਧਾਨ ਕੌਣ ਬਣੂਗਾ? ਹੁਣ BJP ਨੂੰ ਪਤਾ ਕਿ ਸਾਡੀ ਪੰਜਾਬ ਦੇ ਵਿੱਚ ਇਕੱਲਿਆਂ ਦੀ ਦਾਲ ਨਹੀਂ ਗਲਣੀ। ਅਵਿਨਾਸ਼ ਰਾਏ ਖੰਨਾ ਵੀ ਇੱਕ ਵੇਲੇ ਉਹਨਾਂ ਦਾ ਪੰਜਾਬ ਦੇ ਵਿੱਚ ਚੰਗਾ ਨਾਮ ਸੀ, ਬਾਅਦ 'ਚ ਉਹ ਸਾਈਡ ਤੇ ਰਹੇ ਹੈਗੇ ਨੇ, ਫਿਰ ਨੈਸ਼ਨਲ ਪੋਲਿਟਿਕਸ ਕਰਨ ਲੱਗ ਪਏ ਹੈਗੇ। BJP 'ਚ ਵੀ ਉਹਨਾਂ ਦੀ ਵੀ ਜਿੰਨੇ ਇਸ ਟਾਈਮ ਪੰਜਾਬ ਦੇ ਜਿਹੜੇ BJP ਦੇ ਲੀਡਰ ਨਾ, ਉਹ ਇੱਕ ਜ਼ਿਲ੍ਹੇ ਤੋਂ ਵੱਧ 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 ਦੋ ਤਿੰਨ ਜ਼ਿਲ੍ਹਿਆਂ 'ਚ ਜਾਣਦੇ ਲੋਕੀ, ਚੌਥੇ ਜ਼ਿਲ੍ਹੇ 'ਚ ਨਹੀਂ ਕੋਈ ਜਾਣਦੇ ਹੈਗੇ ਵੀ ਇਹ ਅੱਛਾ ਅੱਛਾ ਇਹ ਨੇ, ਹਾਂ ਹਾਂ। ਇੰਨੀ ਇਹਨਾਂ ਦੀ ਪੰਜਾਬ ਲੈਵਲ ਤੇ BJP ਕੋਲ ਕੋਈ ਲੀਡਰ ਨਹੀਂ ਹੈਗਾ, ਕਿਉਂਕਿ ਪਿੰਡਾਂ ਦੇ ਵਿੱਚ ਇਹਨਾਂ ਦਾ ਕੋਈ ਆਧਾਰ ਨਹੀਂ ਹੈ, ਕੋਈ ਵਜੂਦ ਨਹੀਂ ਹੈਗੀ, ਤੇ ਸ਼ਹਿਰ ਦੇ ਵਿੱਚ ਇਹਨਾਂ ਦੀ ਮਾੜੀ ਮੋਟੀ ਪਕੜ ਹੈਗੀ ਹੈ। ਇਸ ਕਰਕੇ ਇਹਨਾਂ ਕੋਲ ਐਡਾ ਵੱਡਾ ਕੱਦ ਨਹੀਂ ਹੈਗਾ। ਹੁਣ ਦੂਜੀ ਗੱਲ ਹੈ ਕਿ BJP ਸੋਚੂਗੀ ਕਿ ਸਾਡੇ ਨਾਲ ਅਕਾਲੀਆਂ ਨਾਲ ਸਮਝੌਤਾ ਹੈ। ਅਜਿਹੀ ਸਥਿਤੀ 'ਚ ਹੋ ਸਕਦਾ ਕਿ ਉਹ ਮਨਪ੍ਰੀਤ ਸਿੰਘ ਬਾਦਲ ਨੂੰ ਲਾ ਦੇਣ ਪ੍ਰਧਾਨ, ਮਨਪ੍ਰੀਤ ਸਿੰਘ ਬਾਦਲ ਪ੍ਰਧਾਨ ਵੀ ਹੋ ਸਕਦੇ ਨੇ। ਹੋ ਸਕਦਾ ਕਿ ਇੱਕ ਜੱਟ ਸਿੱਖ ਆ, ਪਾਰਟੀ ਨੇ ਰਾਜ ਸਭਾ ਮੈਂਬਰ ਰਾਜਸਥਾਨ ਤੋਂ ਬਣਾਇਆ, ਸੈਂਟਰ ਦੇ ਵਿੱਚ ਵਜ਼ੀਰ ਬਣਾਤਾ, ਰਵਨੀਤ ਸਿੰਘ ਬਿੱਟੂ ਆ, ਯੰਗ ਆ, ਨੌਜਵਾਨ ਆ, ਹੋ ਸਕਦਾ ਉਹਨੂੰ ਪ੍ਰਧਾਨ ਬਣਾ ਦੇਣ। ਫਤਿਹ ਜੰਗ ਸਿੰਘ ਬਾਜਵਾ ਵੀ ਹੋ ਸਕਦੇ ਨੇ। ਜੇ ਤੇ BJP ਨੇ ਜੱਟ ਸਿੱਖ ਜਾਂ ਸਿੱਖ ਚਿਹਰੇ ਲਾਏ, ਉਹਦੇ 'ਚ ਨੰਬਰ 1 ਤੇ ਮਨਪ੍ਰੀਤ ਸਿੰਘ ਬਾਦਲ ਹੋ ਸਕਦੇ, ਰਵਨੀਤ ਸਿੰਘ ਬਿੱਟੂ ਹੋ ਸਕਦੇ ਨੇ, ਤੇ ਦੂਜੇ ਹੋ ਸਕਦੇ ਰਾਣਾ ਗੁਰਮੀਤ ਸਿੰਘ ਸੋਢੀ ਹੋ ਸਕਦੇ ਨੇ। ਜੇ BJP ਨੇ ਆਪਣਾ ਹੀ ਜਨਸੰਘ ਕਾਡਰ ਦੇਖਣਾ ਹੈਗਾ, ਫਿਰ ਤਰੁਣ ਚੁੱਘ ਹੋ ਸਕਦੇ ਹੈਗੇ ਨੇ, ਜਾਂ ਫਿਰ ਅਵਿਨਾਸ਼ ਰਾਏ ਖੰਨਾ ਹੋ ਸਕਦੇ ਨੇ। ਇਹਨਾਂ ਦਾ ਇਹ ਨਵਾਂ ਪ੍ਰਧਾਨ ਤੇ ਇਹਨਾਂ ਨੂੰ ਹੁਣ ਬਣਾਉਣਾ ਪੈਣਾ BJP, ਕਿਉਂਕਿ BJP ਦਾ ਮੌਕਾ ਸੀ ਪਿੰਡਾਂ ਦੀਆਂ ਪੰਚਾਇਤਾਂ 'ਚ ਆਧਾਰ ਬਣਾਉਣ ਦਾ, ਬਣਨਾ ਤੇ ਹੈ ਨਹੀਂ, ਚਲੋ ਟਰਾਈ ਤੇ ਕੀਤੀ ਜਾ ਸਕਦੀ ਸੀ। ਅਜਿਹੀ ਸਥਿਤੀ 'ਚ ਹੁਣ BJP ਦਾ ਇੱਕੋ ਫੋਕਸ ਹੋ ਸਕਦਾ ਕਿ ਹੁਣ ਨਵਾਂ ਪ੍ਰਧਾਨ ਕਿਹੜਾ ਲਾਇਆ ਜਾਵੇ, ਉਹਦੀ ਹੁਣ ਦੌੜ ਚੱਲੀ ਜਾ ਰਹੀ ਹੈ। ਔਰ ਜਿਵੇਂ ਜਾਖੜ ਸਾਹਿਬ ਲੱਗੇ ਹੈਗੇ ਨੇ, BJP ਨੇ ਮੰਨਣਾ ਤੇ ਹੈ ਨਹੀਂ ਆ। BJP ਨੇ ਜੇ ਆਪਣੇ ਪੰਜਾਬ ਦੇ ਵਿੱਚ ਪੈਰ ਲਾਉਣੇ ਹੁੰਦੇ ਨਾ, ਉਹਨਾਂ ਨੇ ਕਿਸਾਨਾਂ ਵਾਸਤੇ ਬਹੁਤ ਕੁਝ ਕਰ ਦੇਣਾ ਚਾਹੀਦਾ ਸੀ। kangana ranaut ਤੋਂ ਚੁੱਪ ਕਰਵਾ ਸਕਦੇ ਸੀ, ਪੰਜਾਬ ਨੂੰ ਬਹੁਤ ਵੱਧ ਫੰਡ ਦੇ ਸਕਦੇ। ਪੰਜਾਬ ਨੂੰ ਦਿੱਤਾ ਕਿ ਬਜਟ ਦੇ ਵਿੱਚ ਛੁੰਛਣਾ ਦਿੱਤਾ ਹੈਗਾ। ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਪੰਜਾਬ ਦੇ ਕਿਸਾਨ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਦੱਸਣਾ ਚਾਹੁੰਦੇ ਕਿ MSP legalise ਹੋਣਾ ਚਾਹੀਦਾ, ਗੋਲੀਆਂ ਮਾਰ ਮਾਰ ਕੇ ਬੰਦੇ ਸ਼ਹੀਦ ਕਰ ਦਿੱਤੇ, ਸ਼ੰਭੂ ਬੈਰੀਅਰ ਤੋਂ ਅੱਗੇ ਨਹੀਂ ਟੱਪਣ ਦਿੰਦੇ ਹੈਗੇ। ਤੇ ਫਿਰ ਪੰਜਾਬ ਦੇ ਲੋਕਾਂ ਦਾ ਕਿਵੇਂ ਦਿਲ ਜਿੱਤ ਲੂਗਾ? ਨਜ਼ਰਾਂ ਬਦਲਣੀਆਂ ਪੈਣਗੀਆਂ, ਨਜ਼ਾਰੇ ਬਦਲ ਜਾਣਗੇ। ਉਹ ਫਿਰ ਜਾਖੜ ਸਾਹਿਬ ਦਾ ਜਿਹੜਾ ਸ਼ੇਰ ਸਹੀ ਤਰ੍ਹਾਂ ਢੁੱਕਦਾ ਹੈਗਾ।
ਪਰ ਅਮਿਤ ਸ਼ਾਹ ਸਾਹਿਬ ਨੇ ਇੱਕ ਪ੍ਰੋਮਿਸ ਤੇ ਆਪਣੇ ਮੂੰਹ ਜ਼ਬਾਨੀ ਕੀਤਾ ਸੀ ਨਾ, ਉਹ ਕਹਿੰਦੇ ਸੀ ਅਸੀਂ ਬੰਦੀ ਸਿੰਘਾਂ ਨੂੰ ਛੱਡਾਂਗੇ। ਉਹਨਾਂ ਨੇ ਤੇ ਉਹ ਵੀ ਕੰਮ ਨਹੀਂ ਕੀਤਾ ਹੈਗਾ ਜਿਹੜਾ ਉਹ ਖੁਦ ਕਹਿੰਦੇ ਸੀਗੇ। ਚਲੋ ਇਹ ਤਾਂ ਅਸੀਂ ਜਾਂ ਹੋਰ ਲੋਕਾਂ ਦੀ ਮੰਗ ਹੈਗੀ ਹੈ ਵੀ ਤੁਸੀਂ ਚੰਡੀਗੜ੍ਹ ਦੇ ਦਿਓ, ਤੁਸੀਂ ਕਿਸਾਨਾਂ ਦੇ ਮਸਲੇ ਜਿਹੜੇ ਨੇ ਉਹ ਹੱਲ ਕਰ ਦਿਓ, ਪਰ ਬੰਦੀ ਸਿੰਘਾਂ ਦਾ ਮਸਲਾ ਤਾਂ ਉਹਨਾਂ ਨੇ ਆਪਣੇ ਮੂੰਹੋਂ ਕੱਢਿਆ ਸੀਗਾ। ਉਹਨਾਂ ਤੇ ਇੱਕ ਕੀ ਇੱਕ ਬੰਦੀ ਸਿੰਘ ਵੀ ਨਹੀਂ ਛੱਡਿਆ ਹੈਗਾ।
ਭਾਰਤ ਸਰਕਾਰ ਨੇ ਵਾਅਦਾ ਕੀਤਾ ਹੈ, ਜਦੋਂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਦਿਹਾੜਾ ਮਨਾਇਆ ਗਿਆ, ਉਦੋਂ ਵਾਅਦਾ ਕੀਤਾ, ਨੋਟੀਫਿਕੇਸ਼ਨ ਜਾਰੀ ਕੀਤੀ ਹੈਗੀ, ਬਾਅਦ 'ਚ ਨੋਟੀਫਾਈਡ ਨਹੀਂ ਕੀਤੀ ਗਈ ਹੈਗੀ, ਉਹ ਮੁੱਕਰ ਗਈ। ਇਸੇ ਕਰਕੇ ਤੇ ਕਹਿੰਦੇ ਜਦ ਤੱਕ ਤੁਸੀਂ ਪੰਜਾਬ ਦੇ ਲੋਕਾਂ ਦਾ ਦਿਲ ਨਹੀਂ ਜਿੱਤੋਗੇ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਨਹੀਂ ਆਪਣੀਆਂ ਅੱਖਾਂ ਤੇ ਬਿਠਾਉਣਾ ਹੈਗਾ। ਪੰਜਾਬ ਤੇ ਉਹ ਕੌਮ ਆ ਕਿ ਪਿਆਰ ਦੇ ਨਾਲ ਤੇ ਪੰਜਾਬੀ ਆਪਣੀ ਜਾਨ ਵਾਰਨ ਨੂੰ ਤਿਆਰ ਰਹਿੰਦੇ ਹੈਗੇ ਨੇ, ਭਾਵੇਂ ਪੰਜਾਬੀਆਂ ਦੀ ਫਿਰ ਛਾਤੀ ਤੇ ਜਿਵੇਂ ਮਰਜ਼ੀਆਂ ਲੇਟੀਆਂ ਮਾਰੋ, ਪਰ ਪੰਜਾਬੀ ਈਨ ਨਹੀਂ ਮੰਨਦੇ ਹੈਗੇ, ਪੰਜਾਬੀ ਧੱਕਾ ਨਹੀਂ ਝੱਲਦੇ ਹੈਗੇ, ਪੰਜਾਬੀ ਜ਼ੁਲਮ ਨਹੀਂ ਸਹਾਰਦੇ, ਨਾ ਤੇ ਪੰਜਾਬੀ ਜ਼ੁਲਮ ਸਹਾਰਦੇ ਨੇ ਤੇ ਨਾ ਜ਼ੁਲਮ ਕਰਦੇ ਹੈਗੇ ਨੇ। BJP ਨੂੰ ਇਹ ਫਲਸਫਾ ਸਮਝਣਾ ਪੈਣਾ ਹੈਗਾ। ਪੰਜਾਬ ਇੱਕ ਸਟੇਟ ਨਹੀਂ ਹੈ, ਪੰਜਾਬ ਇੱਕ ਸੋਚ ਆ। ਜਦ ਤੱਕ ਤੁਸੀਂ ਪੰਜਾਬ ਦੀ ਸੋਚ ਨੂੰ ਨਹੀਂ ਸਮਝੋਗੇ ਨਾ, ਤਦ ਤੱਕ ਤੁਸੀਂ ਪੰਜਾਬੀਆਂ ਦੇ ਦਿਲ ਨਹੀਂ ਜਿੱਤ ਸਕਦੇ। ਫਿਰ ਉਹੀ ਆ, ਪੰਜਾਬ ਦੇ ਵਿੱਚ ਕੀ ਹੈ, ਅੱਡ ਚੋਣਾਂ ਲੜ ਕੇ ਦੇਖ ਲੈ, BJP ਦੇ ਸਾਰੇ ਲੀਡਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਹੁਣ ਪ੍ਰਧਾਨ ਦਾ ਸਵਾਲ ਹੈ ਕਿ BJP ਹੁਣ ਪ੍ਰਧਾਨ ਕਿਹੜਾ ਲਾਉਂਦੇ, ਕੀ ਰਵਨੀਤ ਸਿੰਘ ਬਿੱਟੂ, ਮਨਪ੍ਰੀਤ ਸਿੰਘ ਬਾਦਲ, ਸੁਭਾਸ਼ ਸ਼ਰਮਾ, ਤਰੁਣ ਚੁੱਘ, ਅਵਿਨਾਸ਼ ਰਾਏ ਖੰਨਾ ਜਾਂ ਫਿਰ ਰਾਣਾ ਗੁਰਮੀਤ ਸਿੰਘ ਸੋਢੀ।
ਚਲੋ, ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ। ਕੱਲ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ।